ਸ਼ੁਭਕਰਨ ਸ਼ਹੀਦ ਕਿਸਾਨ ਤੇਈ ਸਾਲਾ ਨੌਜਵਾਨ, ਜਿਸ ਦੇ ਕਾਤਲਾਂ ਦੇ ਉੱਤੇ ਹਾਲੇ ਤੱਕ ਪਰਚਾ ਨਹੀਂ ਹੋਇਆ।
ਸ਼ੁਭਕਰਨ ਦੀਆਂ ਭੈਣਾਂ ਨੇ ਸਾਬਤ ਕਰ ਦਿੱਤਾ ਕਿ ਸਾਏ ਸਾਡੇ ਕੋਲ ਜ਼ਮੀਨ ਘੱਟ ਆ, ਲੇਕਿਨ ਸਾਡੀ ਜ਼ਮੀਰ ਹਜ਼ਾਰਾਂ ਏਕੜਾਂ ਦੇ ਬਰਾਬਰ ਆ। ਸਾਨੂੰ ਕਰੋੜ ਰੁਪਈਏ ਦੀ ਚਿੰਤਾ ਨਹੀਂ ਹੈਗੀ, ਸਾਨੂੰ ਤੇ ਸਾਡੇ ਭਰਾਵਾਂ ਦੇ ਕਾਤਲਾਂ ਨੂੰ ਸਜ਼ਾ ਮਿਲੇ, ਸਾਡੀ ਉਹ ਵੱਡੀ ਚਿੰਤਾ ਹੈਗੀ ਹੈ। ਇੱਕ ਸ਼ਰਾਰਤ ਹੋਈ ਆ ਕਿ ਉਸ ਮਾਂ ਨੂੰ ਵੀ ਕੈਮਰੇ ਦੇ ਸਾਹਮਣੇ ਪੇਸ਼ ਕੀਤਾ ਗਿਆ, ਕਿਹਨੇ ਕੀਤਾ ਹੈਗਾ ਦੁਨੀਆ ਜੱਗ ਜਾਣਦੀ ਹੈਗੀ ਆ। ਧੀਆਂ ਕਹਿ ਰਹੀਆਂ ਨੇ ਕਿ ਮਾਂ ਨੂੰ ਅਚਾਨਕ ਸਤਾਰਾਂ ਸਾਲ ਬਾਅਦ ਕਿਵੇਂ ਯਾਦ ਆ ਗਈ ਨਾ। ਕਿ ਪੰਜਾਬ ਸਰਕਾਰ ਤੇ ਲੋਕੀ ਆਸ ਕਰ ਲਾ ਕੇ ਬੈਠੇ ਨੇ ਮੁੱਖ ਮੰਤਰੀ bhagwant mann ਸਾਹਿਬ ਕੋਲੋਂ ਕਿ ਤੁਹਾਡੇ ਕੋਲ ਤੇ ਕਾਨੂੰਨੀ ਮਾਹਿਰ ਐਡੇ ਐਡੇ ਤਗੜੇ ਨੇ। ਜਦ ਗਵਾਹ ਕਹਿ ਰਹੇ ਨੇ ਕਿ ਸਾਡੇ ਸਾਹਮਣੇ ਗੋਲੀ ਚਲਾਈ ਗਈ ਆ, ਪੰਜਾਬ ਦੀ ਹਦੂਦ ਅੰਦਰ ਚਲਾਈ ਆ, ਇੱਕ ਕਰੋੜ ਰੁਪਈਏ ਦੇ ਨਾਲ ਦਲਾਸੇ ਥੋੜ੍ਹੇ ਦਿੱਤੇ ਜਾਂਦੇ ਹੈਗੇ ਨੇ। ਪੰਜਾਬ ਸਰਕਾਰ ਨੂੰ ਥੋੜ੍ਹੀ ਜੁਰਤ ਰੱਖਣੀ ਚਾਹੀਦੀ ਆ, ਪੰਜਾਬ ਪੁਲਿਸ ਨੂੰ, ਕਿ ਇਸ ਮਸਲੇ ਦੇ ਵਿੱਚ ਜਿਹੜਾ ਪੀੜਤ ਪਰਿਵਾਰ, ਦੁਖੀ ਪਰਿਵਾਰ, ਉਹਨੂੰ ਇਨਸਾਫ ਮਿਲੇ।
ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ, ਮੈਂ ਹਾਂ ਸੰਦੀਪ ਲਾਧੂਕਾ। ਸ਼ੁਭਕਰਨ ਸ਼ਹੀਦ ਕਿਸਾਨ ਤੇਈ ਸਾਲਾ ਨੌਜਵਾਨ, ਜਿਸ ਦੇ ਕਾਤਲਾਂ ਦੇ ਉੱਤੇ ਹਾਲੇ ਤੱਕ ਪਰਚਾ ਨਹੀਂ ਹੋਇਆ, ਤਾਂ ਉਸ ਨੂੰ ਲੈ ਕੇ ਪਰਿਵਾਰ ਵੀ ਸੜਕਾਂ ਦੇ ਉੱਤੇ ਉਤਰਦਾ ਹੈ ਤੇ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਵੀ ਨਾਲ ਖੜੀ ਦਿਖਾਈ ਦਿੰਦੀ ਹੈ ਕਿ ਇਹ ਪਰਚਾ ਦਰਜ ਹੋਣਾ ਚਾਹੀਦਾ, ਘੱਟੋ ਘੱਟ ਜ਼ੀਰੋ ਐਫ ਆਈ ਆਰ ਤਾਂ ਦਰਜ ਹੋਵੇ। ਉਸ ਤੋਂ ਬਾਅਦ ਦੇਖਿਆ ਜਾਵੇਗਾ ਕਿ ਜੁਰਿਸਡਿਕਸ਼ਨ ਦੇ ਹਿਸਾਬ ਦੇ ਨਾਲ ਕਿੱਥੇ ਕਿਵੇਂ ਹੋਇਆ ਉਹ ਕਤਲ, ਕਿਸ ਨੇ ਗੋਲੀ ਚਲਾਈ, ਇਹ ਸਾਰੀਆਂ ਤਫਤੀਸ਼ ਦੀਆਂ ਚੀਜ਼ਾਂ ਨੇ ਤੇ ਬਾਅਦ ਦੇ ਵਿੱਚ ਪਤਾ ਲੱਗਣਗੀਆਂ। ਤੇ ਨਾਲ ਗੱਲ ਕਰਾਂਗੇ ਕਿ ਜਿਹੜਾ ਹਰਿਆਣੇ ਨੂੰ ਇੱਕ ਚਿੱਠੀ ਲਿਖੀ ਗਈ ਹੈ, ਪੰਜਾਬ ਦੇ ਮੁੱਖ ਸਕੱਤਰ ਨੇ ਚਿੱਠੀ ਲਿਖੀ ਔਰ ਉਸ ਦੇ ਨਾਲ ਕੀ ਅਸਰ ਹੋਇਆ, ਜਾਂ ਫਿਰ ਇੱਕ pritpal ਸਿੰਘ ਕਿਸਾਨ ਜਿਹੜਾ ਕਿ ਉਸ ਪਾਸੇ ਰੋਹਤਕ ਦੇ ਵਿੱਚ ਪੀਜੀਆਈ ਦਾਖਲ ਸੀ, ਉਸ ਨੂੰ ਪੰਜਾਬ ਲਿਆਂਦਾ ਜਾਣਾ ਹੈ। ਇਹ ਸਾਰੀ ਗੱਲਾਂ ਤੇ ਹੋਰ ਕਿਸਾਨ ਅੰਦੋਲਨ ਨਾਲ ਜੁੜੀਆਂ ਗੱਲਾਂ। ਕਿਸਾਨ ਆਗੂ sarwan singh pandher ਨੇ ਜਿਹੜੇ ਦੋਸ਼ ਲਾਏ ਆ ਹਰਿਆਣਾ ਪ੍ਰਸ਼ਾਸਨ ਦੇ ਉੱਤੇ, ਸਰਕਾਰ ਦੇ ਉੱਤੇ, ਭਾਸ਼ਣ ਦਿੱਤਾ ਸ਼ੰਭੂ ਬਾਰਡਰ ਤੇ, ਉਸ ਦੇ ਮਾਇਨੇ ਕੀ ਹੈ, ਇਸ ਤੇ ਵੀ ਗੱਲ ਕਰਾਂਗੇ। ਔਰ ਇੱਕ ਗੱਲ ਕਰਾਂਗੇ ਸਿਆਸੀ ਮੁੱਦੇ ਦੇ ਉੱਤੇ ਕਿ aam aadmi party ਤੇ ਕਾਂਗਰਸ ਦਾ ਜਿਹੜਾ ਗੱਠਜੋੜ ਕਿੱਥੇ ਕਿੱਥੇ ਤੇ ਕਿੰਨੀਆਂ ਸੀਟਾਂ ਦੇ ਆਧਾਰ ਤੇ ਹੋ ਰਿਹਾ ਤੇ ਕਿੱਥੇ ਨਹੀਂ ਹੋ ਰਿਹਾ, ਸਾਰੇ ਮਸਲਿਆਂ ਤੇ ਗੱਲ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਤਾਂ ਸ਼ਹੀਦ ਸ਼ੁਭਕਰਨ ਸਿੰਘ ਦੀ ਗੱਲ ਕਰੀਏ, ਪਰਿਵਾਰ ਆ ਜਿਹੜਾ ਉਹ ਸੜਕਾਂ ਦੇ ਉੱਤੇ ਹੈ, ਤਖਤੀਆਂ ਲੈ ਕੇ ਉਤਰਿਆ ਕਿ ਕਾਤਲਾਂ ਨੂੰ ਸਜ਼ਾ ਦਿਓ, ਉਹਨਾਂ ਦੇ ਉੱਤੇ ਪਰਚਾ ਦਰਜ ਕਰੋ। ਇਸ ਲਈ ਵੀ ਪ੍ਰੋਟੈਸਟ ਤਾਂ ਕਰਨੇ ਪੈ ਰਹੇ, ਹਾਲਾਂਕਿ ਸਾਰੀਆਂ ਚੀਜ਼ਾਂ ਸ਼ਰੇਆਮ ਬਾਹਰ ਨੇ ਸਬੂਤਾਂ ਦੇ ਆਧਾਰ ਤੇ।
ਦੇਖੋ ਸਰ, ਸਭ ਤੋਂ ਵੱਡੀ ਗੱਲ ਹੈ ਕਿ ਸ਼ੁਭਕਰਨ ਦੀਆਂ ਭੈਣਾਂ ਨੇ ਸਾਬਤ ਕਰ ਦਿੱਤਾ ਕਿ ਸਾਏ ਸਾਡੇ ਕੋਲ ਜ਼ਮੀਨ ਘੱਟ ਆ, ਲੇਕਿਨ ਸਾਡੀ ਜ਼ਮੀਰ ਹਜ਼ਾਰਾਂ ਏਕੜਾਂ ਦੇ ਬਰਾਬਰ ਆ। ਸਾਨੂੰ ਕਰੋੜ ਰੁਪਈਏ ਦੀ ਚਿੰਤਾ ਨਹੀਂ ਹੈਗੀ, ਸਾਨੂੰ ਤੇ ਸਾਡੇ ਭਰਾਵਾਂ ਦੇ ਕਾਤਲਾਂ ਨੂੰ ਸਜ਼ਾ ਮਿਲੇ, ਸਾਡੀ ਉਹ ਵੱਡੀ ਚਿੰਤਾ ਹੈਗੀ ਹੈ। ਹਾਲਾਂਕਿ ਬੜੀ ਇਹਦੇ 'ਚ ਇੱਕ ਸ਼ਰਾਰਤ ਹੋਈ ਆ ਕਿ ਉਸ ਮਾਂ ਨੂੰ ਵੀ ਕੈਮਰੇ ਦੇ ਸਾਹਮਣੇ ਪੇਸ਼ ਕੀਤਾ ਗਿਆ, ਕਿਹਨੇ ਕੀਤਾ ਹੈਗਾ ਦੁਨੀਆ ਜੱਗ ਜਾਣਦੀ ਹੈਗੀ ਆ ਕਿ ਉਹ ਜਿੱਦਾਂ ਧੀਆਂ ਕਹਿ ਰਹੀਆਂ ਨੇ ਕਿ ਮਾਂ ਨੂੰ ਅਚਾਨਕ ਸਤਾਰਾਂ ਸਾਲ ਬਾਅਦ ਕਿਵੇਂ ਯਾਦ ਆ ਗਈ ਨਾ।
ਸਵਾਲ ਇਸ ਮਸਲੇ ਦੇ ਵਿੱਚ ਹੈ ਕਿ ਪੰਜਾਬ ਸਰਕਾਰ ਤੇ ਲੋਕੀ ਆਸ ਕਰ ਲਾ ਕੇ ਬੈਠੇ ਨੇ ਮੁੱਖ ਮੰਤਰੀ bhagwant mann ਸਾਹਿਬ ਕੋਲੋਂ ਕਿ ਤੁਹਾਡੇ ਕੋਲ ਤੇ ਕਾਨੂੰਨੀ ਮਾਹਿਰ ਐਡੇ ਐਡੇ ਤਗੜੇ ਨੇ, ਤੁਸੀਂ ਤੇ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਦੇ ਗਵਰਨਰ ਦੇ ਖਿਲਾਫ ਵੀ ਕੇਸ ਲੈ ਕੇ ਤੇ ਪੰਜਾਬ ਦੇ ਲੋਕਾਂ ਦੀਆਂ ਕਦਰਾਂ ਕੀਮਤਾਂ ਦੀ ਤੁਸੀਂ ਇੱਜ਼ਤ ਦੀ ਰਾਖੀ ਕੀਤੀ ਹੈਗੀ ਆ। ਹੁਣ ਸਵਾਲ ਹੈ ਕਿ ਇਸ ਮਸਲੇ ਦੇ ਵਿੱਚ ਪਰਚਾ ਕਿਉਂ ਨਹੀਂ ਦਰਜ ਹੋ ਰਿਹਾ? ਤੁਸੀਂ ਜੋ ਕਾਨੂੰਨ ਦੇ ਵਿੱਚ ਹੈ, ਤੁਸੀਂ ਜ਼ੀਰੋ ਐਫ ਆਈ ਆਰ ਪਰਚਾ ਦੇ ਤਹਿਤ ਕਰ ਦਿਓ, ਤੁਸੀਂ ਕੇਸ ਰਜਿਸਟਰਡ ਕਰੋ। ਹਾਈ ਕੋਰਟ ਦੇ ਵਿੱਚ ਹਰਿਆਣਾ ਸਰਕਾਰ ਜਾਵੇ ਨਾ ਜਾਵੇ, ਸੁਪਰੀਮ ਕੋਰਟ ਤੱਕ ਜਾਵੇ ਨਾ ਜਾਵੇ ਨਾ ਜਾਵੇ, ਉਹਨਾਂ ਦੀ ਸਿਰਦਰਦੀ ਆ। ਤੁਸੀਂ ਤਾਂ ਘੱਟੋ ਘੱਟ ਪਰਚਾ ਦਰਜ ਕਰੋ ਨਾ, ਤੁਸੀਂ ਨਿਸ਼ਾਨਦੇਹੀ ਕਿਉਂ ਨਹੀਂ ਕਰ ਰਹੇ ਹੈਗੇ? ਜਦ ਗਵਾਹ ਕਹਿ ਰਹੇ ਨੇ ਕਿ ਸਾਡੇ ਸਾਹਮਣੇ ਗੋਲੀ ਚਲਾਈ ਗਈ ਆ, ਪੰਜਾਬ ਦੀ ਹਦੂਦ ਅੰਦਰ ਚਲਾਈ ਆ, ਤੁਸੀਂ ਤੇ ਬੇਲੋੜਾ ਨਗਰ ਨਿਗਮ ਦੀ ਮੇਅਰ ਦੀ ਚੋਣ ਵਾਸਤੇ ਪੰਜਾਬ ਸਰਕਾਰ ਦਾ ਫਰਜ਼ ਨਹੀਂ ਬਣਦਾ ਸੀ ਤੇ ਪੰਜਾਬ ਸਰਕਾਰ ਸੁਪਰੀਮ ਕੋਰਟ 'ਚ ਗਈ ਆ, ਤੇ ਹੁਣ ਤੁਸੀਂ ਕਿਉਂ ਨਹੀਂ ਕੇਸ ਰਜਿਸਟਰਡ ਕਰਦੇ? ਤੁਹਾਡੇ ਕੋਲ ਰਾਈਟ ਆ, ਅਧਿਕਾਰ ਆ, ਜੂਰੀਡਿਕਸ਼ਨ ਤੁਹਾਡੀ ਹੈਗੀ ਆ, ਕਾਨੂੰਨ ਤੁਹਾਡਾ ਹੈਗਾ, ਤੁਸੀਂ ਪਰਚਾ ਦਰਜ ਕਰੋ। ਆਪੇ ਹਾਈ ਕੋਰਟ ਦੇ ਵਿੱਚ ਹਰਿਆਣਾ ਸਰਕਾਰ ਜਾਵੇ, ਉਹ ਜਾ ਕੇ ਭਾਵੇਂ ਅਮਿਤ ਸ਼ਾਹ ਦੇ ਅੱਗੇ ਜਾ ਕੇ ਰੋਣਾ ਰੋਣ ਜਾਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣ, ਘੱਟੋ ਘੱਟ ਪਰਿਵਾਰ ਨੂੰ ਤਾਂ ਦਿਲਾਸਾ ਦਿਓ ਨਾ। ਇੱਕ ਕਰੋੜ ਰੁਪਈਏ ਦੇ ਨਾਲ ਦਿਲਾਸੇ ਥੋੜ੍ਹੇ ਦਿੱਤੇ ਜਾਂਦੇ ਹੈਗੇ ਨੇ। ਦਿਲਾਸਾ ਤਾਂ ਇਹ ਹੈ ਕਿ ਜਿਹੜੇ ਸਾਡੇ ਭਰਾ ਦੇ ਕਾਤਲ ਨੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਪਰਚਾ ਦਰਜ ਕੀਤਾ ਜਾਵੇ। ਤੇ ਇਸ ਕਰਕੇ ਅੱਜ ਜਿਹੜੇ ਉਹਨਾਂ ਨੇ ਪ੍ਰੋਟੈਸਟ ਹੋਇਆ, ਕੈਂਡਲ ਮਾਰਚ ਸ਼ੁਰੂ ਹੋ ਚੁੱਕੇ ਨੇ ਪੰਜਾਬ ਦੇ ਵਿੱਚ, ਸ਼ੰਭੂ ਵੀ, ਖਨੌਰੀ ਵੀ, ਪੰਜਾਬ ਦੇ ਪਿੰਡਾਂ ਸ਼ਹਿਰਾਂ ਦੇ ਵਿੱਚ। ਇਹ ਇੱਕ ਸਿੰਬੋਲਿਕ ਪ੍ਰੋਟੈਸਟ ਕਰਨ ਦਾ ਤਰੀਕਾ ਹੀ ਆ ਸਰਕਾਰ ਨੂੰ ਸੁਚੇਤ ਕਰਨ ਦਾ ਹੈਗਾ ਕਿ ਤੁਸੀਂ ਆਪਣੇ ਮੁੱਢਲੇ ਫਰਜ਼ਾਂ ਤੋਂ ਭੱਜ ਰਹੇ ਹੋ, ਤੁਹਾਨੂੰ ਪਰਚਾ ਦਰਜ ਕਰ ਦੇਣਾ ਚਾਹੀਦਾ। ਇਹ ਸਭ ਤੋਂ ਵੱਡੀ ਗੱਲ। ਅੱਗੇ ਹਾਈ ਕੋਰਟ ਕੀ ਕਹਿੰਦੀ ਹੈ, ਦੇਸ਼ ਦਾ ਕਾਨੂੰਨ ਕੀ ਕਹਿੰਦਾ, ਪਰ ਅੱਜ ਦੇ ਦੇਸ਼ ਦਾ ਕਾਨੂੰਨ ਕੀ ਕਹਿ ਰਿਹਾ ਕਿ ਤੁਹਾਡੀ ਹਦੂਦ ਦੇ ਅੰਦਰ ਇਹ ਸਾਰਾ ਕ੍ਰਾਈਮ ਹੋਇਆ ਤੇ ਉਸ ਕ੍ਰਾਈਮ ਦੀ ਜ਼ਿੰਮੇਵਾਰੀ ਤੁਹਾਡੀ ਆ। ਇਹੋ ਅਗਰ ਹਰਿਆਣਾ ਸਰਕਾਰ ਹੁੰਦੀ ਤੇ ਸ਼ਾਇਦ ਉਹ ਪਰਚਾ ਦਰਜ ਕਰ ਦਿੰਦੀ ਹੈਗੀ। ਹੁਣ ਇਸ ਇਸ ਮਸਲੇ ਦੇ ਵਿੱਚ ਪੰਜਾਬ ਸਰਕਾਰ ਨੂੰ ਥੋੜ੍ਹੀ ਯੁਰਤ ਰੱਖਣੀ ਚਾਹੀਦੀ ਹੈ, ਪੰਜਾਬ ਪੁਲਿਸ ਨੂੰ, ਕਿ ਇਸ ਮਸਲੇ ਦੇ ਵਿੱਚ ਜਿਹੜਾ ਪੀੜਤ ਪਰਿਵਾਰ, ਦੁਖੀ ਪਰਿਵਾਰ, ਉਹਨੂੰ ਇਨਸਾਫ ਮਿਲੇ।
ਜਿੱਥੇ ਪ੍ਰੋਟੈਸਟ ਹੋ ਰਿਹਾ ਉੱਥੇ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਵੀ ਆਈ, ਪਰ ਇੱਕ ਅੱਜ ਚਿੱਠੀ ਵੀ ਲਿਖੀ ਗਈ ਪੰਜਾਬ ਸਰਕਾਰ ਵੱਲੋਂ, ਕਿਉਂਕਿ ਦਬਾਅ ਬਣਦਾ ਤਾਂ ਦਿਖਾਈ ਦੇ ਹੀ ਰਿਹਾ ਕਿਤੇ ਨਾ ਕਿਤੇ। ਤਾਂ ਕਹਿੰਦੇ ਕਿ ਕਿਸਾਨ ਆ ਜਿਹੜਾ ਰੋਹਤਕ ਪੀਜੀਆਈ 'ਚ ਦਾਖਲ ਸੀ ਕਿ ਉਹਨੂੰ ਵਾਪਸ ਪੰਜਾਬ ਲਿਆਂਦਾ ਜਾਵੇ, ਤਾਂ ਹਰਿਆਣਾ ਪ੍ਰਸ਼ਾਸਨ ਨੂੰ ਇਹ ਵੀ ਕਿਹਾ ਗਿਆ ਉਸ ਚਿੱਠੀ 'ਚ ਕਿ ਹੋਰ ਵੀ ਸਾਡੇ ਜੇ ਕਿਸਾਨ ਉਸ ਪਾਸੇ ਨੇ ਸਾਨੂੰ ਦਿਓ, ਅਸੀਂ ਫ੍ਰੀ ਆਫ ਕਾਸਟ ਉਸ ਦਾ ਇਲਾਜ ਵੀ ਇੱਧਰ ਕਰਾਉਣਾ ਹੈ।
ਤੇ ਉਹ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਅੱਜ ਪ੍ਰੋਟੈਸਟ ਹੋਇਆ ਉਸ ਤੇ ਸਾਰੇ ਪਾਰਟੀਆਂ ਕਰਨਗੀਆਂ, ਕਿਉਂਕਿ ਲੋਕ ਸਭਾ ਚੋਣਾਂ ਵੀ ਆ, ਲੇਕਿਨ ਪੀੜਤ ਪਰਿਵਾਰ ਵੀ ਇੱਕ ਪਾਸੇ। ਬਰਨਾਲੇ ਦੇ ਵਿੱਚ ਦਿੱਤਾ, ਐਸਐਸਪੀ ਦੇ ਦਫ਼ਤਰ ਦੇ ਬਾਹਰ ਦਿੱਤਾ ਹੈਗਾ ਉਸ ਮਸਲੇ ਦੇ ਵਿੱਚ, ਕਿਉਂਕਿ ਲੋਕ ਸਭਾ ਸੰਗਰੂਰ ਦੀਆਂ ਜਿਹੜਾ ਸਿਵਾ ਬਰਨਾਲਾ ਵੀ ਪਾਰਟ ਹੈਗਾ ਉਹਦਾ ਨਾ। ਹੁਣ ਜਿਹੜਾ ਤੱਕ ਸਵਾਲ ਹੈ ਕਿ ਇੱਕ ਤੇ ਦੇਖੋ ਹਰਿਆਣਾ ਸਰਕਾਰ ਦੀ, ਹਰਿਆਣਾ ਪੁਲਿਸ ਦੀ ਜਿਹੜੀ ਤਾਨਾਸ਼ਾਹੀ ਆ ਉਹ ਸਾਰੀ ਦੁਨੀਆ ਨੇ ਦੇਖ ਲਈ ਆ, ਸ਼ਾਇਦ ਪੰਜਾਬ ਸਰਕਾਰ ਨੇ ਨਹੀਂ ਦੇਖੀ ਹੈਗੀ, ਇਸੇ ਕਰਕੇ ਮੁਕੱਦਮਾ ਦਰਜ ਨਹੀਂ ਕੀਤਾ ਜਾ ਰਿਹਾ। ਸਾਡੇ ਕਿਸਾਨ ਉਹ ਚੁੱਕ ਕੇ ਬਾਹਾਂ ਲੱਤਾਂ ਤੋੜ ਕੇ ਉਹ ਆਪਣੇ ਹਿਸਾਰ ਲੈ ਗਏ, ਉੱਥੇ ਜਾ ਕੇ ਇਲਾਜ ਕਰਵਾ ਰਹੇ ਨੇ। ਤੇ ਪੰਜਾਬ ਸਰਕਾਰ ਨੂੰ ਤਿੰਨ ਦਿਨ ਬਾਅਦ ਚੇਤਾ ਆਉਂਦਾ ਔਰ ਸੂਬੇ ਦੇ ਮੁੱਖ ਸਕੱਤਰ ਅਨੁਰਾਗ ਵਰਮਾ ਸਾਹਿਬ ਹਰਿਆਣੇ ਦੇ ਮੁੱਖ ਸਕੱਤਰ ਸੰਜੀਵ ਕੌਸ਼ਲ ਨੂੰ ਚਿੱਠੀ ਲਿਖਦੇ ਹੈਗੇ ਨੇ। ਹੁਣ ਸਵਾਲ ਆ ਕਿ ਇੰਨੀ ਸਰਕਾਰ, ਆਪਣੇ ਪੰਜਾਬ ਸਰਕਾਰ ਫਰਜ਼ਾਂ ਨੂੰ ਨਹੀਂ ਸਮਝ ਰਹੀ ਹੈਗੀ। ਹੁਣ ਜਦ ਲੋਕਾਂ ਦਾ ਪ੍ਰੈਸ਼ਰ, ਲੋਕਾਂ ਨੇ ਜਦ ਸਰਕਾਰ ਨੂੰ ਜਗਾਇਆ ਕਿ ਆਖਰ ਸਾਡੇ ਬੰਦੇ ਹੀ ਲੈ ਗਈ ਔਰ ਐਡਾ ਵੱਡਾ ਜੁਰਮ ਕੀ ਕੀਤਾ ਹੈਗਾ। ਦੇਖੋ, ਜਦੋਂ ਅੰਦੋਲਨ ਚੱਲਦੇ ਨੇ ਮਾਮੂਲੀ ਲਾਠੀ ਚਾਰਜ ਹੁੰਦਾ। ਲਾਠੀ ਚਾਰਜ ਕਿਉਂ ਹੁੰਦਾ? ਖਦੇੜਨ ਵਾਸਤੇ। ਤੁਸੀਂ ਉਹ ਬੰਦੇ ਬੋਰਿਆਂ 'ਚ ਪਾ ਕੇ ਲੈ ਕੇ ਗਏ ਨੇ ਔਰ ਜਿਹੜੇ pritpal ਸਿੰਘ ਆ, ਇੰਨਾ ਟੌਰਚਰ ਕੀਤਾ, ਇਹ ਦੱਸੋ ਕਿੱਡਾ ਕੀ ਵੱਡਾ ਜੁਰਮ ਕਰ ਲਿਆ ਸੀ? ਇੱਕ ਨਾਅਰੇਬਾਜ਼ੀ ਕਰਦੇ ਹੋਏ ਤੁਸੀਂ ਉਹਨਾਂ ਦੀ ਹਦੂਦ ਦੇ ਅੰਦਰ ਚਲ ਗਏ ਹੈਗੇ। ਔਰ ਨੈਸ਼ਨਲ ਹਾਈਵੇ ਕਿਤੇ ਹਰਿਆਣਾ ਸਰਕਾਰ ਦੇ ਬਾਪੂ ਦਾ ਹੈਗਾ? ਉਹ ਤਾਂ ਪੂਰੇ ਭਾਰਤ ਦਾ ਹੈਗਾ। ਹੁਣ ਸਵਾਲ ਹੈ ਕਿ ਇਸ ਮਸਲੇ 'ਚ ਜਿਹੜਾ ਪ੍ਰਿਤਪਾਲ ਸਿੰਘ ਤੇ ਟੌਰਚਰ ਕੀਤਾ ਗਿਆ, ਅਤਿਆਚਾਰ ਕੀਤਾ ਗਿਆ, ਇਸ ਤੋਂ ਵੱਡਾ ਤੇ ਦਰਿੰਦਗੀ ਨਹੀਂ ਹੋ ਸਕਦੀ ਨਾ ਜੀ। ਹਰਿਆਣੇ ਦੀ ਦਰਿੰਦਗੀ ਪੁਲਿਸ ਦੀ ਐਡੀ ਵੱਡੀ ਆ, ਇਹ ਦਹਿਸ਼ਤ ਜਿਹੜੀ ਫੈਲਾਈ ਗਈ ਆ ਨਾ ਜੀ, ਉਹ ਸਭ ਤੋਂ ਵੱਡੀ ਸਵਾਲ। ਹੁਣ ਕਹਿ ਰਹੇ ਨੇ ਕਿ ਪੀਜੀਆਈ ਰੈਫਰ ਕਰ ਦਿੱਤਾ ਗਿਆ। ਪੀਜੀਆਈ ਉਹ ਪੇਸ਼ੈਂਟ ਰੈਫਰ ਕੀਤੇ ਜਾਂਦੇ ਜਿਹੜੇ ਬੜੇ ਸੀਰੀਅਸ ਹੋਣ, ਤੇ ਜਿਹੜਾ ਉਸ ਪ੍ਰਿਤਪਾਲ ਸਿੰਘ ਤੇ ਟੌਰਚਰ ਹਰਿਆਣਾ ਪੁਲਿਸ ਨੇ, ਹਰਿਆਣਾ ਸਰਕਾਰ ਨੇ ਕੀਤਾ, ਇਹਨਾਂ ਦੇ ਖਿਲਾਫ ਵੀ ਕੇਸ ਰਜਿਸਟਰਡ ਹੋਣਾ ਚਾਹੀਦਾ। ਇਹ ਕਿਹੜਾ ਕਾਨੂੰਨ ਆ ਦੇਸ਼ ਦੇ ਅੰਦਰ ਕਿ ਜਿਹੜੇ ਅੰਦੋਲਨਕਾਰੀ ਆ ਉਹਨਾਂ ਤੇ ਤੁਸੀਂ ਅਥਰੂ ਗੈਸ ਛਿੜਕਾਅ ਕਰ ਸਕਦੇ ਹੋ, ਤੁਸੀਂ ਵਾਟਰ ਕੈਨਨ ਚਲਾ ਸਕਦੇ ਹੋ, ਪਰ ਤੁਸੀਂ ਗੋਲੀਆਂ ਮਾਰ ਸਕਦੇ ਹੋ, ਤੁਸੀਂ ਲੱਤਾਂ ਬਾਹਾਂ ਤੋੜ ਕੇ ਬੋਰਿਆਂ 'ਚ ਲਿਜਾ ਸਕਦੇ ਹੋ? ਇਹ ਕਿਹੜੇ ਦੇਸ਼ ਦੇ ਕਿਸ ਸੰਵਿਧਾਨ ਦੇ ਵਿੱਚ ਲਿਖਿਆ ਜਾਂ ਕਿਹੜੀ ਆਈਪੀਸੀ ਦੇ ਤਹਿਤ ਲਿਖਿਆ ਜਾਂ ਕਿਹੜੀ ਸੀਆਰਪੀਸੀ ਦੇ ਤਹਿਤ ਲਿਖਿਆ ਹੈਗਾ? ਇਹਦਾ ਮਤਲਬ ਕਿਤੇ ਨਾ ਕਿਤੇ ਜਿਹੜੇ ਸਾਡੇ ਵਕੀਲ ਆ, ਜਿਨ੍ਹਾਂ ਨੇ ਲੋਕਾਂ ਨੇ ਬੜੇ ਹੱਥੀਂ ਚਾਵਾਂ ਬੁੱਕਾਂ ਭਰ ਭਰ ਕੇ ਵੋਟਾਂ ਦਿੱਤੀਆਂ, ਉਹ ਰੱਖਿਆ ਨਹੀਂ ਕਰ ਪਾਏ ਹੈਗੇ। ਹੁਣ ਇੰਟਰਵੀਨ ਹੋਈ ਕਿਉਂਕਿ ਸਰਕਾਰ ਨੂੰ ਲੱਗਾ ਕਿ ਇਹਦੇ 'ਚ ਸਾਡਾ ਨੁਕਸਾਨ ਹੋ ਰਿਹਾ, ਇਸ ਕਰਕੇ ਇਸ ਮਸਲੇ ਦੇ ਵਿੱਚ ਚਿੱਠੀ ਲਿਖੀ। ਚਿੱਠੀ ਤਾਂ ਉੱਧਰ ਲਿਖ ਦੇਣੀ ਚਾਹੀਦੀ ਸੀ ਵੀ ਇਹ ਕਿਹੜਾ, ਇਹ ਕੋਈ ਇਹ ਤਾਂ ਹੈ ਤਾਂ ਨਹੀਂ ਕਿ ਜਿਹੜੇ ਸਾਡੇ ਕੈਦੀ ਆ ਉਹ ਪਾਕਿਸਤਾਨ ਚਲ ਗਏ, ਪਾਕਿਸਤਾਨ ਵਾਲੇ ਕੈਦੀ ਇੰਡੀਆ 'ਚ ਆ ਗਏ ਭੁੱਲ ਭੁਲੇਖੇ ਦੇ ਨਾਲ, ਜਾਂ ਜਿਵੇਂ ਮਛੇਰੇ ਆ ਜਾਂਦੇ ਹੈਗੇ ਨੇ, ਹਨਾ। ਇਹਦੇ ਇੱਕ ਦੋਨੇ ਇਹ ਨਾਗਰਿਕ ਭਾਰਤ ਦੇ ਨਾਗਰਿਕ ਨੇ ਔਰ ਦੂਜੀ ਪੁਲਿਸ ਚੁੱਕ ਕੇ ਲੈ ਗਈ। ਜਾਂ ਤੇ ਪ੍ਰਿਤਪਾਲ ਸਿੰਘ ਬੜੇ ਵੱਡੇ ਕੀ ਅਪਰਾਧੀ ਸੀ, ਉਹ ਬਹੁਤ ਵੱਡੇ ਕ੍ਰਿਮੀਨਲ ਸੀ। ਇੱਕ ਆਮ ਅੰਦੋਲਨਕਾਰੀ ਜਿਹੜਾ ਭਾਰਤ ਦਾ ਸੰਵਿਧਾਨ ਆਗਿਆ ਦਿੰਦਾ ਕਿ ਚਾਹੇ ਉਹ ਇਕੱਲਾ ਬੰਦਾ ਹੋਵੇ ਚਾਹੇ ਹਜੂਮ ਹੋਵੇ, ਉਹ ਉਹਨੂੰ ਪ੍ਰੋਟੈਸਟ ਕਰਨ ਦਾ ਤਰੀਕਾ। ਲੇਕਿਨ ਜਿਵੇਂ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਦਾ ਇਹ ਕਾਰਨਾਮਾ ਦੇਖਣ ਨੂੰ ਮਿਲ ਰਿਹਾ ਹੈਗਾ ਨਾ ਕਿ ਕਿਵੇਂ ਇਹਨਾਂ ਦੀ ਜਿਹੜੀ ਜ਼ਿੰਮੇਵਾਰੀ ਸੀ, ਸਟੇਟ ਵੀ ਭੱਜੀ ਆ, ਪੰਜਾਬ ਪੁਲਿਸ ਵੀ ਭੱਜੀ ਹੈਗੀ ਆ। ਤੇ ਇਸ ਮਸਲੇ ਦੇ ਵਿੱਚ ਜਿਹੜਾ ਹਾਈ ਕੋਰਟ ਦੇ ਵਿੱਚ ਲੋਕਾਂ ਨੇ ਪਟੀਸ਼ਨਾਂ ਪਾਈਆਂ, ਉਹ ਹਾਈ ਕੋਰਟ ਹੁਣ ਕੀ ਉਹਦੇ 'ਚ ਐਕਸ਼ਨ ਸਰਕਾਰ ਨੂੰ ਜਾਂ ਕਿਹਨੂੰ ਜਵਾਬ ਮੰਗਦੇ, ਉਹ ਇੱਕ ਵੱਖਰਾ ਇਸ਼ੂ ਹੈ। ਲੇਕਿਨ ਪੰਜਾਬ ਸਰਕਾਰ ਤੇ ਲੋਕਾਂ ਨੂੰ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਰਹੇ ਨੇ ਕਿ ਆਖਰ ਹੁਣ ਤੱਕ ਜਿਹੜੀ ਜਿਹੜਾ ਕਤਲ ਹੋਇਆ ਉਸ ਮਸਲੇ ਦੇ ਵਿੱਚ ਸਰਕਾਰ ਮੁਕੱਦਮਾ ਡਰ ਦਰਜ ਕਰਨ ਤੋਂ ਡਰ ਰਹੀ ਹੈ ਜਾਂ ਸਰਕਾਰ ਦੀ ਕਿਹੜੀ ਮਜਬੂਰੀ ਹੈ? ਸਰਕਾਰ ਦੱਸੇ ਤੇ ਸਹੀ ਕਿ ਸਾਡੀ ਮਜਬੂਰੀ ਕੀ ਹੈ। ਸਰਕਾਰ ਇਹ ਸਪਸ਼ਟ ਕਰੇ। ਅੱਜ ਕੱਲ੍ਹ ਕੀ ਨਹੀਂ ਦੇਖਿਆ ਜਾ ਸਕਦਾ, ਉੱਥੇ ਵਿਟਨੈਸ ਉੱਥੇ ਨੇ। ਆਪਾਂ ਮੰਨ ਕੇ ਚੱਲਦੇ ਕਿ ਉਹਨਾਂ ਦੀ ਹੋ ਸਕਦਾ ਹਰਿਆਣੇ ਦੇ ਹਦੂਦ ਹੋਵੇ, ਕੀ ਪਟਵਾਰੀ ਕੋ ਤੁਸੀਂ ਜਗ੍ਹਾ ਬਣਾ ਲਈ ਆ? ਉਹ ਪਿੰਡ ਦੇ ਨੰਬਰਦਾਰ ਨੂੰ ਤਾਂ ਪਤਾ ਹੋਊਗਾ ਕਿ ਇਹ ਹਦੂਦ ਸਾਡੀ ਆ। ਘੱਟੋ ਘੱਟ ਇਹ ਹੈ, ਤੁਸੀਂ ਹਲੇ ਤੱਕ ਕੁਝ ਕੀਤਾ ਨਹੀਂ ਹੈਗਾ। ਹਰਿਆਣਾ ਸਰਕਾਰ ਸ਼ਰੇਆਮ ਝੂਠ ਬੋਲੀ ਜਾ ਰਹੇ, ਉੱਥੋਂ ਦੇ ਪੁਲਿਸ ਅਧਿਕਾਰੀ ਹਰਿਆਣਾ ਸਰ ਕਿ ਸਾਡੇ ਚੌਵੀ ਬੰਦੇ ਫੱਟੜ ਹੋ ਗਏ। ਕਿੱਥੇ ਬੰਦੇ ਫੱਟੜ ਹੋਏ ਨਾ? ਪੰਜਾਬ ਵਾਲਿਆਂ ਨੇ ਕਿੱਥੇ ਫੱਟੜ? ਕੱਲ੍ਹ ਜਿਹੜਾ ਹਿਸਾਰ ਹਰਿਆਣੇ ਦੇ ਕਿਸਾਨਾਂ ਨੇ ਸਪੋਰਟ ਵਾਸਤੇ ਉੱਥੇ ਜ਼ਰੂਰ ਲਾਠੀਚਾਰਜ ਹੋਇਆ, ਪਰ ਪੰਜਾਬ ਦੇ ਖਨੌਰੀ ਬਾਰਡਰ, ਸ਼ੰਭੂ ਬਾਰਡਰ ਤੇ ਜਿਹੜੀ ਹਰਿਆਣਾ ਪੁਲਿਸ ਕਹਾਣੀ ਘੜ ਰਹੀ ਆ, ਕਹਾਣੀ ਪੇਸ਼ ਕਰ ਰਹੀ ਆ, ਉਹਨੂੰ ਪੰਜਾਬ ਸਰਕਾਰ, ਪੰਜਾਬ ਪੁਲਿਸ ਚੁੱਪ ਕਰਕੇ ਮੰਨੀ ਜਾ ਰਹੀ ਹੈਗੀ ਆ।
ਘੱਟੋ ਘੱਟ ਟਵੀਟ ਤੇ ਹੀ ਕਹਿ ਦੇਣ ਕਿ ਝੂਠੀ ਹੈ।
ਉਹਦੇ ਵਾਸਤੇ ਹਿੰਮਤ ਚਾਹੀਦੀ, ਉਸੇ ਵਾਸਤੇ ਜੁਰਤ ਚਾਹੀਦੀ ਹੈ। ਉਹ ਨਾ ਪੰਜਾਬ ਪੁਲਿਸ ਕੋਲ ਜੁਰਤ ਹੈ ਨਹੀਂ ਦਿਖਾਣੀ ਹੈ। ਇੱਥੇ ਐਸਐਸਪੀ, ਡੀਆਈਜੀ ਬੈਠੇ ਅੱਖਾਂ ਬੰਦ ਕਰਕੇ ਬੈਠੇ ਰਹੇ ਨੇ, ਪੰਜਾਬ ਦੀ ਹਦੂਦ ਦੇ ਵਿੱਚ ਆ ਕੇ ਉਹ ਅਥਰੂ ਗੈਸ ਸੁੱਟਦੇ ਰਹੇ ਹੈਗੇ ਨੇ, ਕਿਸੇ ਨੇ ਚੂੰ ਨਹੀਂ ਕੀਤੀ ਹੈਗੀ। ਇੰਨਾ ਦੱਸ ਦਿੱਤਾ ਕਿ ਇੱਕ ਡੀਐਸਪੀ ਕਹਿਣਾ ਨਹੀਂ ਚਾਹੀਦਾ ਕਿ ਉਹ ਜਿਮ ਕਰਦੇ ਉਹਦੀ ਮੌਤ ਹੋ ਗਈ ਆ, ਤੇ ਡੀਜੀਪੀ ਕੀ ਕਹਿ ਕਹਿ ਰਿਹਾ ਕਿ ਖਨੌਰੀ ਬਾਰਡਰ ਉਹਦੀ ਮੌਤ ਹੋ ਗਈ ਆ। ਇੰਨਾ ਝੂਠ ਬੋਲ ਰਹੀ ਹੈ ਸਰਕਾਰ, ਪਰ ਜੋ ਹਰਿਆਣਾ ਸਰਕਾਰ ਕਰ ਰਹੀ ਹੈਗੀ ਉਸ ਮਸਲੇ ਤੇ ਪੰਜਾਬ ਦੇ ਡੀਜੀਪੀ ਦਾ ਟਵੀਟ ਨਹੀਂ ਆਇਆ। ਹਾਲਾਂਕਿ ਚਲੋ ਡੀਐਸਪੀ ਦੀ ਬੇਵਕਤੀ ਮੌਤ ਹੋਈ, ਬਹੁਤ ਮਾੜੀ ਗੱਲ ਹੋਈ ਆ, ਇੱਕ ਘਾਟਾ ਇੱਕ ਪੁਲਿਸ ਨੂੰ, ਇੱਕ ਪਰਿਵਾਰ ਨੂੰ ਵੀ, ਪਰ ਇਹ ਨਾ ਨਾ ਕਰੋ ਦੀ ਖਨੌਰੀ ਬਾਰਡਰ ਡੀਜੀਪੀ ਦੀ ਸਟੇਟਮੈਂਟ ਨੂੰ ਹਰਿਆਣਾ ਸਰਕਾਰ ਨੇ ਆਧਾਰ ਬਣਾ ਲੈਣਾ ਵੀ ਜਦ ਉਹਨਾਂ ਦਾ ਡੀਜੀਪੀ ਅਦਾਲਤਾਂ ਦੇ ਕੇ ਬਣ ਜੂਗਾ ਕਿ ਜਦ ਪੰਜਾਬ ਪੁਲਿਸ ਦਾ ਡੀਜੀਪੀ ਕਹਿ ਰਿਹਾ ਕਿ ਸਾਡੇ ਵੀ ਇੱਕ ਡੀਐਸਪੀ ਦੀ ਮੌਤ ਹੋਈ, ਵੀ ਤੈਨੂੰ ਦੱਸਣ ਦੀ ਡੀਐਸਪੀ ਦੀ ਮੌਤ ਸਾਰੀ ਦੁਨੀਆ ਕਹਿੰਦੀ ਹੈ ਕਿ ਜਿਮ 'ਚ ਐਕਸਰਸਾਈਜ਼ ਕਰਦੇ ਹੋਈਆਂ, ਖਨੌਰੀ ਤੇ ਨਹੀਂ ਨਾ ਕੋਈ ਉਹਦੇ ਵੱਟਾ ਵੱਜਾ ਹੈਗਾ। ਜਦ ਸਾਡੇ ਕੀ ਕਹਿੰਦੇ ਹੁੰਦੇ ਕਿ ਸਾਡੀ ਜਿਹੜੀ ਸਟੇਟ ਆ ਜੇ ਉਹ ਇਹੋ ਜਿਹੀਆਂ ਐਗਜ਼ਾਮਪਲਾਂ ਸੈੱਟ ਕਰ ਰਹੀ ਹੈ ਤੇ ਫਿਰ ਤੇ ਹਰਿਆਣਾ ਸਰਕਾਰ ਨੇ ਤੇ ਮੱਛਰ ਰਹੀ ਹੈ ਨਾ ਇਸ ਮਸਲੇ ਦੇ ਵਿੱਚ। ਹੁਣ ਸਵਾਲ ਇਹ ਹੈ ਕਿ ਹੁਣ ਜਿਹੜੇ pritpal ਸਿੰਘ ਹੋਣਾ ਨੂੰ ਪੀਜੀਆਈ ਆ, ਇੱਥੇ ਵੀ ਤੇ ਹਾਈ ਕੋਰਟ ਨੂੰ ਲੈਣਾ ਚਾਹੀਦਾ। ਇੱਕ ਬਜ਼ੁਰਗ ਨੂੰ ਕੁੱਟ ਕੇ ਤੁਸੀਂ ਚੋਰੀ ਲੈ ਗਏ ਬੰਦੇ ਨੇ, ਕਿ ਉਹ ਕੋਈ ਅੱਤਵਾਦੀ ਸੀ, ਕੋਈ ਗੈਂਗਸਟਰ ਹੀ, ਇੱਕ ਕਿਸਾਨ ਆ, ਤੇ ਕਿਸਾਨ ਤੋਂ ਕਾਹਦਾ ਡਰ ਹੈਗਾ? ਔਰ ਜਿਸ ਹਿਸਾਬ ਦੇ ਨਾਲ ਉੱਥੇ ਹਰਿਆਣਾ ਪੁਲਿਸ ਨੇ ਨਾਅਰੇ ਲਗਾਏ ਨੇ, ਕਿਸੇ ਵੀ ਪੁਲਿਸ ਦਾ ਕੋਈ ਨਾਅਰਾ ਨਹੀਂ ਹੈਗਾ, ਠੀਕ ਹੈ, ਪਰ ਉੱਥੇ ਜੇ ਅਗਰ ਜੈ ਸ਼੍ਰੀ ਰਾਮ ਦੇ ਨਾਅਰੇ ਲਾ ਰਹੀ ਆ ਪੁਲਿਸ, ਇਹ ਤੇ ਸਭ ਤੋਂ ਅਫਸੋਸਜਨਕ ਗੱਲ ਆ। ਸਟੇਟ ਨਾਅਰੇ ਨਹੀਂ ਲਾਉਂਦੀ ਹੁੰਦੀ ਆ, ਠੀਕ ਹੈ, ਫਿਰਕੇ ਧਰਮ ਜਿਹੜੇ ਲੋਕ ਨੇ ਵੱਖ-ਵੱਖ ਉਹ ਲਗਾ ਸਕਦੇ ਨੇ, ਜਿਹਨੂੰ ਸਿੱਖ ਧਰਮ ਪਿਆਰਾ ਉਹ ਆਪਣੇ ਹਿਸਾਬ ਨਾਲ ਨਾਅਰੇ, ਜਿਹੜਾ ਈਸਾਈ ਭਾਈਚਾਰਾ ਨੂੰ ਆਪਣੇ ਨਾਅਰੇ ਚੰਗੇ ਨੇ, ਜਿਹੜਾ ਹਿੰਦੂ ਭਾਈਚਾਰਾ ਨੂੰ ਆਪਣੇ ਨਾਅਰੇ ਚੰਗੇ ਨੇ। ਪਰ ਜੇ ਦੇਸ਼ ਦੀ ਫੋਰਸ, ਜੇ ਪੈਰਾਮਿਲਟਰੀ ਫੋਰਸ ਜਾਂ ਸਟੇਟ ਪੁਲਿਸ ਜੇ ਜੈ ਸ਼੍ਰੀ ਰਾਮ ਦੇ ਨਾਅਰੇ ਲਗਾਉਣੇ ਸ਼ੁਰੂ ਕਰ ਦਿੱਤੇ ਜਿਵੇਂ ਉੱਥੇ ਆਈ ਵਿਟਨੈਸ ਦੱਸ ਰਹੇ, ਤੇ ਫਿਰ ਅੰਦਾਜ਼ਾ ਲਗਾ ਸਕਦੇ ਨਾ ਦੇਸ਼ ਕਿੱਧਰ ਨੂੰ ਜਾ ਰਿਹਾ ਹੈਗਾ।
ਕਿਸਾਨ ਆਗੂ sarwan pandher ਉਹਨਾਂ ਚੋਂ ਇੱਕ ਨੇ ਜਿਹੜੇ ਲੀਡ ਕਰ ਰਹੇ ਆ ਇਸ ਵਾਰੀ ਅੰਦੋਲਨ ਨੂੰ, ਪੜਾਅ ਨੂੰ। ਉਹ ਅੱਜ ਆਉਂਦੇ ਆ ਸ਼ੰਭੂ ਬਾਰਡਰ, ਉਹਨਾਂ ਨੇ ਇੱਕ ਲੰਮਾ ਭਾਸ਼ਣ ਦਿੱਤਾ ਜਿਸ ਦੇ ਵਿੱਚ ਕਾਫੀ ਗੰਭੀਰ ਦੋਸ਼ ਵੀ ਲਾਏ ਆ ਔਰ ਕਿਵੇਂ ਘੁਸਪੈਠ ਕਰਕੇ ਇਸ ਪਾਸੇ ਵੀ ਕੀ ਕੀ ਹੋ ਸਕਦਾ ਔਰ ਕੀ ਕੀ ਕੀਤਾ ਗਿਆ, ਇਹ ਵੀ ਉਹਨਾਂ ਨੇ ਭਾਸ਼ਣ 'ਚ ਗੱਲਾਂ ਦਾ ਜ਼ਿਕਰ ਕੀਤਾ।
ਦੇਖੋ ਸਭ, ਇਹ ਇਦਾਂ ਦੀਆਂ ਜਿਹੜੇ ਅੰਦੋਲਨ ਹੁੰਦੇ ਨੇ, ਬੜੇ ਸ਼ਰਾਰਤਾਂ ਦੇ ਹੁੰਦੀਆਂ ਹੁੰਦੀਆਂ ਏਜੰਸੀਆਂ ਬਹੁਤ ਕੁਝ ਕਰਵਾਉਂਦੀਆਂ ਹੈਗੀਆਂ। ਇਹ ਤੇ ਪੰਜਾਬ ਦੀਆਂ ਇੰਟੈਲੀਜੈਂਸ ਵੀ ਤੇ ਤੁਰੀਆਂ ਫਿਰਦੀਆਂ ਹੈਗੀਆਂ, ਘੱਟੋ ਘੱਟ ਉਹ ਤੇ ਰੈਕੋਗਨਾਈਜ਼ ਕਰ ਹੀ ਸਕਦੀਆਂ ਨੇ, ਕਿਉਂਕਿ ਇਹੋ ਜਿਹੇ ਬਹੁਤ ਸਾਰੇ ਏਜੰਸੀਆਂ ਦੇ ਬੰਦੇ ਆ ਜਾਂਦੇ ਹੁੰਦੇ ਨੇ ਜਿਹੜੇ ਲੋਕਾਂ ਨੂੰ ਉਕਸਾਉਂਦੇ ਨੇ, ਭੜਕਾਉਂਦੇ ਨੇ, ਤਰੀਕੇ ਦੱਸਦੇ ਨੇ ਕਿ ਜਿਹੜਾ ਅੰਦੋਲਨ ਹੈ ਉਹਨੂੰ ਫੇਲ ਕਿਵੇਂ ਕਰਨਾ ਹੈਗਾ ਨਾ। ਕਿਉਂਕਿ ਕਿਸਾਨ ਗੱਲਾਂ ਗੱਲ ਪਤਾ ਨਹੀਂ ਲੱਗਦਾ ਕਿ ਇਹ ਜਿਹੜੇ ਬਹਿਰੂਪੀਏ ਨੇ, ਜਿਹੜੇ ਸਿਵਲ ਵਰਦੀ ਦੇ ਵਿੱਚ ਏਜੰਸੀਆਂ ਦੇ ਬੰਦਿਆਂ ਦੇ, ਕਿਸਾਨ ਵਿਚਾਰਾ ਆਪਣੇ ਦਿਲ ਦੀਆਂ ਗੱਲਾਂ ਸਾਂਝੀਆਂ ਕਰਦਾ, ਉਹ ਵਿੱਚ ਆਪਣਾ ਟੀਕਾ ਲਾ ਜਾਂਦੇ ਨੇ। ਜਦੋਂ ਉਹ ਟੀਕਾ ਭਰ ਲਾਉਂਦੇ ਨੇ, ਉਹ ਟੀਕਾ ਭਰ ਜਾਂਦਾ, ਉਹ ਫਿਰ ਹਿੰਸਕ ਹੋ ਜਾਂਦਾ। ਇਹ ਸਰਕਾਰਾਂ ਜਾਂ ਸਰਕਾਰਾਂ ਦੇ ਬੰਦੇ ਜਾਂ ਏਜੰਸੀਆਂ ਅਜਿਹੀਆਂ ਕਰਤੂਤਾਂ ਕਰਦੇ ਰਹਿੰਦੇ ਹੈਗੇ ਨੇ। ਇਹ ਤੇ ਸਿਆਣਪ ਇਸੇ ਕਰਕੇ ਕਹਿੰਦੇ ਨਾ ਕਿ ਜੇ ਲੀਡਰਸ਼ਿਪ ਸਿਆਣੀ ਹੋਵੇ, ਜਿਹੜੇ ਅੰਦੋਲਨ ਦੇ ਮੋਢੀ ਹੁੰਦੇ, ਫਿਰ ਅੰਦੋਲਨ ਦਾ ਨੁਕਸਾਨ ਨਹੀਂ ਹੁੰਦਾ। ਜਦੋਂ ਲੀਡਰਸ਼ਿਪ ਭਟਕ ਗਈ ਹੈਗੀ ਤੇ ਅੰਦੋਲਨ ਦਾ ਨੁਕਸਾਨ ਹੋ ਜਾਂਦਾ। ਹੁਣ ਜੋ sarwan singh pandher ਹੋਣਾਂ ਨੇ ਕਿਹਾ ਕਿ ਹਰਿਆਣਾ ਦੇ ਦੋ ਸੌ ਤੋਂ ਕਰੀਬ ਜਿਹੜੇ ਖੁਫੀਆ ਏਜੰਸੀਆਂ ਦੇ ਬੰਦੇ ਨੇ ਇੱਥੇ ਆ ਕੇ ਗੜਬੜੀ ਕਰ ਰਹੇ ਨੇ, ਉਹਨਾਂ ਨੇ ਤਾਂ ਬਹੁਤ ਜ਼ਿਆਦਾ ਗੰਭੀਰ ਦੋਸ਼ ਲਗਾ ਦਿੱਤੇ ਨੇ ਕਿ ਲੀਡਰਾਂ ਨੂੰ ਉਹ ਸੱਟਾਂ ਲਗਾ ਸਕਦੇ ਨੇ, ਐਕਸੀਡੈਂਟ ਕਰਵਾ ਸਕਦੇ ਨੇ, ਅੰਦੋਲਨ ਨੂੰ ਹਿੰਸਕ ਬਣਾ ਜਾਂਦੇ ਨੇ। ਤੇ ਇਸ ਮਸਲੇ 'ਚ ਤੇ ਪੰਜਾਬ ਸਰਕਾਰ ਦੀ, ਫਿਰ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਆ ਜਾਂਦੀ ਹੈਗੀ ਆ, ਫਿਰ ਪੰਜਾਬ ਪੁਲਿਸ ਦਾ ਫਰ ਫਰਜ਼ ਆ ਜਾਂਦਾ ਹੈਗਾ ਕਿ ਘੱਟੋ ਘੱਟ ਤੁਸੀਂ ਇਹ ਜਿਹੜਾ ਮਸਲਾ ਪੰਜਾਬ ਦੀ ਧਰਤੀ ਤੇ ਹੁਣ ਹੋਇਆ, ਰਲ ਮਿਲ ਕੇ ਅੰਦੋਲਨ ਨੂੰ ਰੋਕਿਆ ਗਿਆ, ਤੇ ਘੱਟੋ ਘੱਟ ਜਿਹੜੇ ਹਰਿਆਣੇ ਦੀਆਂ ਏਜੰਸੀਆਂ ਦੇ ਬੰਦੇ ਇੱਥੇ ਘੁੰਮ ਰਹੇ ਨੇ, ਘੱਟੋ ਘੱਟ ਉਹਨਾਂ ਨੂੰ ਤੇ ਤੁਸੀਂ ਡਿਟੇਨ ਕਰ ਸਕਦੇ ਹੋ ਨਾ। ਤੁਸੀਂ ਦਿੱਲੀ ਦਾ ਇੱਕ ਤਜਿੰਦਰਪਾਲ ਬੱਗਾ ਫੜਨ ਵਾਸਤੇ ਦਿੱਲੀ ਚਲ ਗਏ ਸੀ, ਜਦੋਂ ਪੰਜਾਬ ਪੁਲਿਸ ਦੀ ਕਰਤੂਤ ਦੁਨੀਆ ਭਰ 'ਚ ਦੇਖੀ ਹੋਈ, ਤੇ ਫਿਰ ਪੰਜਾਬ ਪੁਲਿਸ ਦਾ ਇੱਕ ਡੀਜੀਪੀ ਹਰਿਆਣਾ ਪੁਲਿਸ ਨੇ ਅਰੈਸਟ ਕਰ ਲਿਆ, ਦਿੱਲੀ ਪੁਲਿਸ ਨੇ ਅਰੈਸਟ ਕਰ ਲਿਆ ਸੀ। ਉਦੋਂ ਪੰਜਾਬ ਦਾ ਇੱਕ ਡੀਜੀਪੀ ਉਹਨੂੰ ਛਡਾਉਣ ਗਿਆ ਸੀ। ਤੇ ਜੇ sarwan singh pandher ਕਹਿ ਰਹੇ ਨੇ ਕਿ ਦੋ ਸੌ ਬੰਦਾ ਇੱਥੇ ਖੁਫੀਆ ਹਰਿਆਣੇ ਦਾ ਤੁਰਿਆ ਫਿਰਦਾ, ਜਿਹੜਾ ਅੰਦੋਲਨ ਨੂੰ ਭੜਕਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਅੰਦੋਲਨ ਨੂੰ ਫੇਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਲੀਡਰਾਂ ਦਾ ਨੁਕਸਾਨ ਪਹੁੰਚਾਉਣ ਨੂੰ ਕੋਸ਼ਿਸ਼ ਕਰ ਰਹੇ ਨੇ, ਸ਼ਰਾਰਤਾਂ ਨੂੰ ਅੰਜਾਮ ਦੇ ਰਹੇ ਨੇ, ਤੇ ਜਿਹੜੇ ਪੰਜਾਬ ਦੇ ਖੁਫੀਆ ਏਜੰਸੀਆਂ ਦੇ ਸਿਪਾਹੀ ਤੋਂ ਲੈ ਕੇ ਐਸਪੀ ਰੈਂਕ ਦੇ ਜਿਹੜੇ ਅਧਿਕਾਰੀ ਘੁੰਮ ਫਿਰ ਰਹੇ ਨੇ, ਕੀ ਉਹਨਾਂ ਨੂੰ ਫੜ ਕੇ ਡਿਟੇਨ ਨਹੀਂ ਕਰ ਸਕਦੇ ਹੈਗੇ? ਜੇ ਤੁਹਾਨੂੰ ਜੇ ਉਹਨਾਂ ਨੂੰ ਭੜਕਾਉਣ ਦਾ ਅੰਦੋਲਨ ਦੀ ਕੋਸ਼ਿਸ਼ ਕਰ ਰਹੇ ਨੇ, ਜਿਹੜੇ ਇਲਜ਼ਾਮ ਲਗਾਏ ਨੇ ਪੰਧੇਰ ਸਾਹਿਬ ਨੇ, ਤੇ ਤੁਸੀਂ ਉਸ ਅੰਦੋਲਨ ਨੂੰ ਸ਼ਾਂਤ ਬਣਾਉਣ ਵਾਸਤੇ ਉਹਨਾਂ ਨੂੰ ਡਿਟੇਨ ਨਹੀਂ ਕਰ ਸਕਦੇ ਹੈਗੇ? ਫਿਰ ਆਵੇ ਹਰਿਆਣੇ ਦਾ ਗ੍ਰਹਿ ਮੰਤਰੀ ਅਨਿਲ ਵਿਜ ਜਾਂ ਆਵੇ ਹਰਿਆਣੇ ਦਾ ਡੀਜੀਪੀ ਸ਼ਤਰੂਜੀਤ ਕਪੂਰ, ਆਵੇ ਛਡਾਉਣ, ਉਹ ਵੀ ਲਿਖਣ ਚਿੱਠੀ ਹਰਿਆਣੇ ਦਾ ਡੀਜੀਪੀ ਪੰਜਾਬ ਦੇ ਡੀਜੀਪੀ ਗੌਰਵ ਜਾਦਵ ਨੂੰ, ਜਿਵੇਂ ਅੱਜ ਪੰਜਾਬ ਦੇ ਮੁੱਖ ਸਕੱਤਰ ਅਨੁਰਾਗ ਵਰਮਾ ਨੇ ਹਰਿਆਣੇ ਦੇ ਮੁੱਖ ਸਕੱਤਰ ਸੰਜੀਵ ਕੌਸ਼ਲ ਨੂੰ ਲਿਖੀ ਹੈਗੀ ਆ। ਇਸ ਅੰਦੋਲਨ ਨੂੰ ਬਚਾਉਣ ਵਾਸਤੇ ਸਰਕਾਰ ਦਾ ਲੀਡਰਸ਼ਿਪ ਤੇ ਆਪਣਾ ਫਰਜ਼ ਅਦਾ ਕਰ ਰਹੀ ਆ, ਪਰ ਉਸ ਤੋਂ ਵੱਡਾ ਫਰਜ਼ ਮੁੱਖ ਮੰਤਰੀ bhagwant mann ਸਾਹਿਬ ਦਾ ਵੀ ਹੈਗਾ। ਜੇ ਯੂਨੀਅਨ ਦੇ ਲੀਡਰ ਕਹਿ ਰਹੇ ਨੇ ਕਿ ਇੱਥੇ ਅਜਿਹੀਆਂ ਸ਼ਰਾਰਤਾਂ ਨੂੰ ਅੰਜਾਮ ਦੇਣ ਦੇ ਯਤਨ ਕੀਤੇ ਜਾ ਰਹੇ ਨੇ, ਤੇ ਸਰਕਾਰ ਦਾ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈਗੀ ਆ। ਹੁਣ ਇੰਨੀ ਪੁਲਿਸ ਲਾਈ ਹੋਈ ਆ ਤੇ ਉਹ ਜਿਹੜੇ ਇੱਦੇ ਸ਼ੱਕੀ ਕਿਸਮ ਦੇ ਲੋਕ ਨੇ, ਹਾਲੇ ਤੱਕ ਪੁਲਿਸ ਨੇ ਇੱਕ ਬੰਦਾ ਨਹੀਂ ਫੜਿਆ ਹੈਗਾ, ਕਿਸਾਨਾਂ ਨੇ ਫੜੇ ਹੈਗੇ ਨੇ। ਤੇ ਇਸ ਕਰਕੇ ਸਰਕਾਰ ਦਾ ਵੀ ਕੋਈ ਫਰਜ਼ ਹੁੰਦਾ ਨਾ ਵੀ ਇੱਕ ਤੁਸੀਂ ਉੱਥੇ ਵੰਨ ਸਵੰਨੇ ਕੱਪੜੇ ਪਾ ਕੇ ਘੁੰਮ ਤੇ ਰਹੇ ਹੋ, ਪਰ ਜੇ ਇਦਾਂ ਦੇ ਹਰਿਆਣੇ ਦੇ ਸ਼ੱਕੀ ਲੋਕ ਆ ਰਹੇ ਨੇ ਤੇ ਤੁਸੀਂ ਚੈੱਕ ਕਰੋ। ਤੁਹਾਡੀ ਜ਼ਿੰਮੇਵਾਰੀ ਕੀ ਆ? ਅੰਦੋਲਨ ਵਿੱਚ ਕਿਸਾਨ ਕਹਿ ਰਹੇ ਕਿ ਸਾਡੀਆਂ ਰਾਤ ਦਿਨ ਟਰਾਲੀਆਂ ਚੈੱਕ ਕਰੀਏ ਪੰਜਾਬ ਪੁਲਿਸ, ਤੇ ਜਿਹੜੇ ਬਾਹਰੋਂ ਬੰਦੇ ਆ ਰਹੇ ਨੇ ਪਰਾਏ, ਤੁਸੀਂ ਉਹਨਾਂ ਨੂੰ ਕਿਉਂ ਨਹੀਂ ਚੈੱਕ ਕਰਦੇ ਹੈਗੇ? ਜਿਹੜੇ ਕਿਸਾਨਾਂ ਦੇ ਰੂਪ ਦੇ ਵਿੱਚ ਇਸ ਅੰਦੋਲਨ ਨੂੰ ਖਰਾਬ ਕਰਨਾ ਚਾਹੁੰਦੇ, ਉਹ ਤੁਹਾਨੂੰ ਨਹੀਂ ਦਿਖਦੇ? ਜੇ sarwan singh pandher ਹੁਣਾਂ ਨੂੰ ਦਿਖ ਸਕਦੇ ਨੇ ਤੇ ਪੰਜਾਬ ਪੁਲਿਸ ਦੇ ਜਿਹੜੇ ਅਧਿਕਾਰੀ ਤੁਰੇ ਫਿਰਦੇ ਉਹਨਾਂ ਨੂੰ ਦਿਖਦਾ ਕਿ ਉਹ ਲੰਗਰ ਛਕਣ ਵਾਸਤੇ ਰੱਖੇ ਜਾਂ ਟਰਾਲੀਆਂ ਚੈੱਕ ਕਰਨ ਵਾਸਤੇ ਰੱਖੇ ਨੇ ਵੀ ਕਿਹੜੀ ਟਰਾਲੀ ਦੇ ਵਿੱਚ ਕਿੰਨੇ ਬੰਦੇ ਆਏ ਨੇ, ਫੋਟੋਆਂ ਖਿੱਚੀਆਂ ਜਾ ਰਹੀਆਂ, ਕਿੰਨੇ ਵਾਪਸ ਚੱਲ ਗਏ ਨੇ, ਕਿੰਨੇ ਨਵੇਂ ਆ ਗਏ ਨੇ, ਤੇ ਟਰਾਲੀਆਂ ਦੇ ਵਿੱਚ ਕੀ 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 ਕੁਝ ਹੈਗਾ। ਜੇ ਤੁਸੀਂ ਆਪਣੇ ਬੰਦਿਆਂ ਨੂੰ ਸ਼ੱਕ ਦੀ ਨਜ਼ਰ ਦੇ ਨਾਲ ਦੇਖ ਰਹੇ ਹੋ ਤੇ ਜਿਹੜੇ ਹਰਿਆਣੇ ਦੇ ਲੋਕ ਤੁਰੇ ਫਿਰਦੇ ਨੇ, ਜਿਹੜਾ ਪੰਧੇਰ ਸਾਹਿਬ ਕਹਿ ਰਹੇ ਨੇ, ਤੇ ਤੁਹਾਡੀਆਂ ਜਿਹੜੀਆਂ ਨਜ਼ਰਾਂ ਵੇਂ ਕੀ ਗੱਲ ਉੱਥੋਂ ਤੱਕ ਨਹੀਂ ਜਾਂਦੀਆਂ ਹੈਗੀਆਂ? ਇਸ ਮਸਲੇ ਦੇ ਵਿੱਚ ਹੈ ਕਿ ਹਰਿਆ ਕਿਤੇ ਇਹ ਨਾ ਹੋਵੇ ਕਿ ਪੰਜਾਬ ਸਰਕਾਰ ਦਾ ਇਸ ਅੰਦੋਲਨ ਦੇ ਵਿੱਚ ਨੁਕਸਾਨ ਹੋ ਜਾਏ। ਉਸ ਕਰਕੇ bhagwant mann ਸਾਹਿਬ ਨੂੰ ਚਾਹੀਦਾ ਕਿ ਇਹ ਅੰਦੋਲਨ ਉਹ ਹੈ ਜਿਹੜਾ ਕਹਿੰਦੇ ਨਾ ਕਿ ਫੂਕ ਫੂਕ ਕੇ ਕਦਮ ਰੱਖਣ ਵਾਲੀ ਗੱਲ ਆ। ਤੇ ਤੁਹਾਡੀ ਬਾਈ ਮਹੀਨੇ ਦੀ, ਤੇਈ ਮਹੀਨੇ ਦੀ ਸਰਕਾਰ ਹੋ ਗਈ ਹੈ, ਤੁਹਾਨੂੰ ਵੀ ਇਹ ਚੀਜ਼ਾਂ ਸਿੱਖ ਲੈਣੀਆਂ ਚਾਹੀਦੀਆਂ aam aadmi party ਨੂੰ ਕਿ ਜਦੋਂ ਅੰਦੋਲਨ ਚੱਲਦੇ ਹੈਗੇ ਨੇ, ਉਸ ਅੰਦੋਲਨ ਨੂੰ ਫੇਲ ਕਰਨ ਵਾਸਤੇ, ਭੜਕਾਉਣ ਵਾਸਤੇ, ਉਕਸਾਉਣ ਵਾਸਤੇ ਬੜੀਆਂ ਸ਼ਰਾਰਤਾਂ ਹੁੰਦੀਆਂ ਨੇ, ਤੇ ਇਸ ਟਾਈਮ ਇਹ ਅੰਦੋਲਨ ਇੱਥੇ ਆ ਤੇ ਇਸ ਕਰਕੇ ਸਰਕਾਰ ਨੂੰ ਫਰਜ਼ ਆ, ਤਿੰਨ ਚੀਜ਼ਾਂ ਸਰਕਾਰ ਨੂੰ ਕਰਨ ਦੀ ਲੋੜ ਆ।
ਜੀ।
ਕਿਸਾਨ ਦਾ ਕਤਲ ਹੋਇਆ, ਤੁਰੰਤ ਮੁਕੱਦਮਾ ਦਰਜ ਕਰੇ। ਸਾਡੇ ਜਿਹੜੇ ਕਿਸਾਨ ਇਲਜ਼ਾਮ ਲਗਾ ਰਹੇ ਨੇ ਕਿ ਹਰਿਆਣਾ ਪੁਲਿਸ ਸਾਡੇ ਕਿਸਾਨ ਚੁੱਕ ਕੇ ਲੈ ਕੇ ਗਈ ਆ, ਉਹ ਛਡਾਵੇ। ਜਿਨ੍ਹਾਂ ਨੇ ਭਾਰੀ ਕੁੱਟਮਾਰ ਕੀਤੀ ਆ, ਉਹਨਾਂ ਨੇ ਕੋਈ ਕ੍ਰਾਈਮ ਨਹੀਂ ਸੀ ਉਹਨਾਂ ਦਾ, ਉਹ ਕੋਈ ਅਪਰਾਧੀ ਨਹੀਂ ਸੀ, ਕੋਈ ਗੈਂਗਸਟਰ ਨਹੀਂ। ਗੈਂਗਸਟਰਾਂ ਨੂੰ ਤੁਸੀਂ ਜਵਾਈਆਂ ਵਾਂਗੂ ਰੱਖਦੇ ਹੋ ਤੇ ਕਿਸਾਨਾਂ ਨੂੰ ਤੁਸੀਂ ਕਸਾਈਆਂ ਵਾਂਗੂ ਪੇਸ਼ ਆਉਂਦੇ। ਉਹਨਾਂ ਲੋਕਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਾਵੇ ਔਰ ਸਰਕਾਰ ਚੰਗੇ ਹਸਪਤਾਲਾਂ ਵਿੱਚੋਂ ਇਲਾਜ ਕਰਵਾਵੇ। ਔਰ ਆਹ ਵਾਲਾ ਜਿਹੜਾ ਮਸਲਾ ਹੈਗਾ ਸ਼ੁਭਕਰਨ ਵਾਲਾ, ਇਹ ਘੱਟੋ ਘੱਟ ਮੁੱਖ ਮੰਤਰੀ bhagwant mann ਸਾਹਿਬ ਨੂੰ ਚਾਹੀਦਾ ਕਿ ਤੁਹਾਡਾ ਇਲਾਕਾ ਤੁਹਾਡਾ ਇਲਾਕਾ ਪੂਰਾ ਪੰਜਾਬ ਵੀ ਆ, ਠੀਕ ਹੈ, ਤੇ ਤੁਸੀਂ ਜਿੱਥੇ ਵੀ ਕਿਸੇ ਦੀ ਕੁਤਾਹੀ ਹੁੰਦੀ ਉਸ ਕਾਨੂੰਨ ਮੁਤਾਬਕ ਤੁਹਾਡੇ ਮੁਕੱਦਮਾ ਦਰਜ ਕਰਨਾ ਚਾਹੀਦਾ। ਵਿਰੋਧੀਆਂ ਤੇ ਤਾਂ ਇਲਜ਼ਾਮ ਲਗਾਉਂਦੇ ਨੇ ਕਿ ਤੁਸੀਂ ਭਾਨੇ ਸਿੱਧੂ ਦੇ ਖਿਲਾਫ ਇੱਕ ਹਫ਼ਤੇ ਦੇ ਵਿੱਚ ਚਾਰ ਮੁਕੱਦਮੇ ਤੁਹਾਡੀ ਪੁਲਿਸ ਨੇ ਦਰਜ ਕਰ ਦਿੱਤੇ, ਸੁਖਪਾਲ ਸਿੰਘ ਖਹਿਰਾ ਦੇ ਖਿਲਾਫ ਤੁਸੀਂ ਢਾਈ ਵਜੇ ਰਾਤ ਮੁਕੱਦਮਾ ਦਰਜ ਕਰ ਦਿੱਤਾ, ਤੇ ਅੱਜ ਢਾਈ ਦਿਨ ਹੋ ਗਏ ਨੇ, ਤਿੰਨ ਦਿਨ ਹੀ ਹੋ ਗਏ ਨੇ ਪੂਰੇ, ਤੇ ਤੁਸੀਂ ਹਾਲੇ ਤੱਕ ਹਰਿਆਣਾ ਪੁਲਿਸ ਦੇ ਖਿਲਾਫ ਮੁਕੱਦਮਾ ਦਰਜ ਨਹੀਂ ਕੀਤਾ। ਘੱਟੋ ਘੱਟ ਮੁਕੱਦਮਾ ਦਰਜ ਕਰੋ, ਉਹ ਅੱਗੇ ਜਾ ਕੇ ਉਹ ਫੇਲ ਹੁੰਦਾ ਜਾਂ ਪਾਸ ਹੁੰਦਾ ਉਹ ਇੱਕ ਵੱਖਰੀ ਗੱਲ। ਘੱਟੋ ਘੱਟ ਪਰਿਵਾਰ ਨੂੰ ਤੇ ਕਿਸਾਨ ਜਥੇਬੰਦੀਆਂ ਨੂੰ ਇੱਕ ਥੋੜ੍ਹਾ ਜਿਹਾ ਦਿਲਾਸਾ ਆਊਗਾ। ਹਾਲਾਂਕਿ ਜਿਹੜੀ ਜਾਨ ਗਈ ਆ ਉਹ ਤੇ ਸਾਰੀ ਉਮਰ ਉਹਦੀ ਭਰਪਾਈ ਨਹੀਂ ਹੈਗੀ, ਪਰ ਜਿਨ੍ਹਾਂ ਲੋਕਾਂ ਨੇ ਜਾਣ ਬੁੱਝ ਕੇ ਇਹ ਕੁਝ ਕੀਤਾ, ਘੱਟੋ ਘੱਟ ਉਹਨਾਂ ਨੂੰ ਤੇ ਅਹਿਸਾਸ ਹੋਣਾ ਚਾਹੀਦਾ ਨਾ।
ਜੀ, ਜਿੱਥੇ ਅੰਦੋਲਨਾਂ ਨਾਲ ਜੁੜੀਆਂ ਅਹਿਮ ਗੱਲਾਂ ਜਿਸ ਦੇ ਉੱਤੇ ਚਰਚਾ ਹੋਣੀ ਚਾਹੀਦੀ ਹੈ, ਤੇ ਹੁਣ ਸਿਆਸੀ ਜਿਹੜੀਆਂ ਕਿਆਸ ਰਾਈਆਂ ਨੇ ਜਾਂ ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਕਾਫੀ ਚਰਚਾਵਾਂ ਨੇ। aam aadmi party ਤੇ ਕਾਂਗਰਸ ਦਾ ਜਿਹੜਾ ਤਿੰਨ ਕੁ ਥਾਵਾਂ ਤੇ ਸਮਝੌਤਾ ਸਿਰੇ ਚੜ੍ਹ ਗਿਆ, ਬਾਕੀ ਥਾਵਾਂ ਤੇ ਕਹਿੰਦੇ ਗੱਲ ਬਣਨੀ ਨਹੀਂ। ਹਰਿਆਣਾ ਹੈ, ਉਸ 'ਚ ਦਿੱਲੀ ਹੈ, ਚੰਡੀਗੜ੍ਹ ਹੈ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੇ ਵਿੱਚ ਜੇ ਅਗਰ ਸਮਝੌਤਾ ਨਹੀਂ ਹੋਇਆ ਨਾ, ਤੇ ਉਹਦੇ 'ਚ ਪੰਜਾਬ ਦੇ ਲੀਡਰਾਂ, ਜਿਹੜੇ ਕਾਂਗਰਸ ਪਾਰਟੀ ਦੇ ਲੀਡਰ ਆ, ਉਹ ਵੀ ਨਹੀਂ ਚਾਹੁੰਦੇ ਔਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਹੀ ਨਹੀਂ ਚਾਹੁੰਦੇ। ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹ ਬਾਈਆਂ ਮਹੀਨੇ ਦਾ ਜਿਹੜਾ ਉਹਨਾਂ ਨੇ ਕਾਰਜ ਕੀਤੇ, ਉਹਨਾਂ ਨੂੰ ਆਪਣੇ ਆਪ ਤੇ ਵਿਸ਼ਵਾਸ ਲਾ ਲਓ, ਕੌਨਫੀਡੈਂਸ ਲਾ ਲਓ ਜਾਂ ਓਵਰ ਕੌਨਫੀਡੈਂਸ ਲਾ ਲਓ, ਸਰਕਾਰਾਂ ਨੂੰ ਹੋ ਜਾਂਦੇ ਹੁੰਦੇ ਨੇ ਕਿ ਅਸੀਂ ਤੇਰਾਂ ਦੀਆਂ ਤੇਰਾਂ ਜਿੱਤਣੀਆਂ ਨੇ। ਜੇ ਗੱਠਜੋੜ ਹੋ ਜਾਂਦਾ ਨਾ ਜੀ aam aadmi party ਕਾਂਗਰਸ ਦਾ, ਤੇ ਫਿਰ aam aadmi party ਦਾ ਜ਼ਿਆਦਾ ਨੁਕਸਾਨ ਹੋਣਾ ਸੀ। ਲੋਕਾਂ ਨੇ ਕੀ ਕਹਿਣਾ ਸੀ ਕਿ ਅਕਾਲੀਆਂ ਨੂੰ ਤੇ ਕਾਂਗਰਸੀਆਂ ਨੂੰ ਤੇ ਅਸੀਂ ਨਿੰਦ ਕੇ ਤੁਹਾਨੂੰ ਵੋਟਾਂ ਪਾਈਆਂ, ਤੁਸੀਂ ਕਹਿੰਦੇ ਸੀ ਕਿ ਲੁਟੇਰੀ ਜਮਾਤ ਆ, ਤੇ ਫਿਰ ਲੁਟੇਰਿਆਂ ਦੇ ਨਾਲ ਤੁਸੀਂ ਕਿਵੇਂ ਇਕੱਠੀ ਸਾਂਝ ਪਾ ਕੇ ਲੋਕਾਂ ਦੇ ਸਾਹਮਣੇ ਪੇਸ਼ ਹੋ ਗਏ? ਫਿਰ ਤਾਂ ਕਹਿੰਦੇ ਨਾ ਮਸੇਰਾ ਭਰਾ ਚੋਰ ਵਾਲੀ ਅਖਾਣ ਦੀ ਸੱਚ ਹੋ ਜਾਣਾ ਸੀ ਨਾ। ਤੇ ਇਸ ਕਰਕੇ ਇਹ ਦੋਨਾਂ ਦਾ ਹੀ ਭਲਾ ਹੋ ਗਿਆ ਹਨਾ, ਕਾਂਗਰਸ ਦਾ ਵੀ ਹੋ ਗਿਆ ਭਲਾ ਔਰ aam aadmi party ਦਾ ਵੀ। ਹੁਣ ਦੇਖਦੇ ਹਾਂ ਕਿ ਜਿਹੜੀ ਤੇਈ ਮਹੀਨੇ ਦੀ ਸਰਕਾਰ ਦੇ ਜਿਹੜੇ ਕੰਮ ਹੋਏ ਨੇ, ਜਿਹੜੇ aam aadmi party ਦੇ ਵਰਕਰ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੱਕ ਗਿਣਾਉਂਦੇ ਨੇ ਕਿ ਅਸੀਂ ਪਚੱਤਰ ਪਝੱਤਰ ਹਜ਼ਾਰ ਕਰੋੜ ਰੁਪਏ ਦਾ ਇਨਵੈਸਟਮੈਂਟ ਹੋ ਗਿਆ, ਚਾਲੀ ਹਜ਼ਾਰ ਤੋਂ ਜ਼ਿਆਦਾ ਲੋਕਾਂ ਨੂੰ ਰੁਜ਼ਗਾਰ ਦੇ ਦਿੱਤਾ, ਅਸੀਂ ਸੱਤ ਅੱਠ ਸੌ ਮੁਹੱਲਾ ਕਲੀਨਿਕ ਖੋਲ੍ਹਤੇ, ਅਸੀਂ ਸਕੂਲ ਆਫ ਐਮੀਨੈਂਸ ਖੋਲ੍ਹਤੇ ਹੈਗੇ। ਉਹਨਾਂ ਦਾ ਵੋਟਾਂ ਦੇ ਰੂਪ 'ਚ ਕਿੰਨਾ ਅਸਰ ਪੈਂਦਾ ਹੈਗਾ। ਜੇ ਗੱਠਜੋੜ ਸਿਰੇ ਚੜ੍ਹ ਜਾਂਦਾ ਹੈਗਾ, ਇਹਦੇ 'ਚ ਕਾਂਗਰਸ ਪਾਰਟੀ ਦਾ ਜ਼ਿਆਦਾ ਨੁਕਸਾਨ ਹੋਣਾ ਸੀ, aam aadmi party ਨੂੰ ਫਾਇਦਾ ਹੋਣਾ। ਹੋ ਸਕਦਾ ਇਸ ਟਾਈਮ ਗੱਠਜੋੜ ਦੇ ਨਾਲ ਇਹ ਤੇਰਾਂ ਦੀਆਂ ਤੇਰਾਂ ਲੈ ਜਾਂਦੇ, ਲੇਕਿਨ ਜਿਹੜਾ ਪਿਛਲੇ ਦੋ ਸਾਲ ਤੋਂ ਕਾਂਗਰਸ ਦੇ ਵਰਕਰ ਤੇ ਸਪੋਰਟਰ ਤੇ ਸਰਪੰਚ ਜਿਨ੍ਹਾਂ ਨੇ ਹਾਲੇ ਤੱਕ ਆਪਣੇ ਸਿਰਾਂ ਤੇ ਕੇਸਰੀ ਪੱਗਾਂ ਨਹੀਂ ਸੀ ਬੰਨੀਆਂ, ਉਹਨਾਂ ਨੇ ਫਿਰ ਗੱਠਜੋੜ ਤੋਂ ਬਾਅਦ ਆਪਣੇ ਸਿਰਾਂ ਤੇ ਕੇਸਰੀ ਪੱਗਾਂ ਬੰਨ੍ਹ ਲੈਣੀਆਂ ਸੀ ਕਿ ਜੇ ਉੱਪਰ ਮਿਲ ਗਏ ਨੇ ਸਾਧ ਤੇ ਚੋਰ ਮਿਲ ਗਏ ਨੇ, ਤੇ ਸਾਨੂੰ ਕਿਹੜਾ ਕੁੱਤੇ ਨੇ ਵੱਢਿਆ ਹੈਗਾ, ਅਸੀਂ ਵੀ ਜਾ ਕੇ ਐਮ ਐਲ ਏ ਦੇ ਹੱਥੋਂ ਸਿਰ ਸਰੋਪਾ ਪਾ ਲੈਂਦੇ ਹੈਗੇ ਨੇ। ਕਿਉਂਕਿ ਸਵਾਲ ਲੋਕੀ ਖੜੇ ਹੋਣ ਲੱਗ ਗਏ ਵੀ ਜੇ ਭਗਵੰਤ ਮਾਨ ਸਾਹਿਬ ਕਹਿੰਦੇ ਕਿ ਇਹ ਲੋਕ ਨੇ ਜਿਨ੍ਹਾਂ ਨੇ ਪੰਜਾਬ ਲੁੱਟਿਆ, ਤੇ ਲੁੱਟਣ ਵਾਲਿਆਂ ਦੇ ਨਾਲ ਤੁਸੀਂ ਜੱਫੀਆਂ ਕਿਵੇਂ ਪਾ ਲੈਂਦੇ? ਤੁਸੀਂ ਕਿਵੇਂ ਲੁਧਿਆਣੇ ਜਾਂਦੇ ਤੇ ਉਸੇ ਸਟੇਜ ਤੇ ਮੁੱਖ ਮੰਤਰੀ ਭਗਵੰਤ ਮਾਨ ਬੈਠਾ ਹੁੰਦਾ, ਉਸੇ ਸਟੇਜ ਤੇ ਭਰਤ ਭੂਸ਼ਣ ਆਸੂ ਬੈਠਾ ਹੁੰਦਾ। ਜੇ ਤੁਸੀਂ ਜਾਂਦੇ ਉੱਥੇ ਪਟਿਆਲੇ, ਉੱਥੇ ਭਗਵੰਤ ਮਾਨ ਬੈਠਾ ਹੁੰਦਾ, ਉੱਥੇ ਸਾਧੂ ਸਿੰਘ ਧਰਮਸੋਤ ਕਿਵੇਂ ਬੈਠ ਜਾਂਦਾ ਨਾ? ਜਿੰਨਾ ਲੋਕਾਂ ਨੂੰ ਫੜ ਕੇ ਤੁਸੀਂ ਜੇਲ੍ਹ 'ਚ ਦਿੱਤਾ ਹੈਗਾ, ਫਿਰ ਉਹ ਸਾਧ ਕਿਵੇਂ ਹੋ ਸਕਦੇ ਨੇ? ਇਸ ਕਰਕੇ ਇਹ ਗੱਠਜੋੜ ਨਹੀਂ ਹੋਇਆ ਔਰ ਕਾਂਗਰਸ ਪਾਰਟੀ ਨੂੰ ਵੀ ਪਤਾ ਕਿ ਜੇ ਗੱਠਜੋੜ ਹੋ ਜਾਂਦਾ ਤੇ ਸਾਡੀ ਸਤਾਈ ਦੇ ਵਿੱਚ ਫੱਟੀ ਪੋਚੀ ਜਾਣੀ ਹੈਗੀ ਸੀ। ਇਹ ਹੁਣ ਇਸੇ ਕਰਕੇ ਹੁਣ ਸਵਾਲ ਹੈ ਕਿ ਦਿੱਲੀ ਦੇ ਵਿੱਚ ਦਿੱਲੀ ਦੇ ਵਿੱਚ ਕਾਂਗਰਸ ਪਾਰਟੀ ਨੇ ਜਿਹੜੀ ਗਲਤੀ ਕੀਤੀ, ਉਹ ਉਹਨਾਂ ਨੇ ਗਲਤੀ ਫੇਰ ਦੁਹਰਾ ਲਈ ਹੈਗੀ ਹੈ।
ਜੇ ਕਾਂਗਰਸ ਪਾਰਟੀ ਉਣੰਜਾ ਦਿਨ ਦੀ ਸਰਕਾਰ ਜਦੋਂ ਬਣੀ ਸੀ, ਜੇ ਉਦੋਂ ਕਾਂਗਰਸ ਪਾਰਟੀ aam aadmi party ਨੂੰ ਉੱਥੇ ਨਾ ਸਪੋਰਟ ਕਰਦੀ ਹੈਗੀ ਤੇ ਅਰਵਿੰਦ ਕੇਜਰੀਵਾਲ ਦੇ ਦਿੱਲੀ ਦੇ ਵਿੱਚ ਪੈਰ ਨਹੀਂ ਲੱਗਣੇ ਸੀ। ਉਸ ਤੋਂ ਬਾਅਦ ਉਹਨਾਂ ਨੇ ਉਣੰਜਾ ਦਿਨ ਦੀ ਸਰਕਾਰ, ਉਹ ਲੋਕਾਂ ਦੇ ਵਿੱਚ ਇਹ ਗੱਲ ਕਹਿਣ ਦੇ ਵਿੱਚ ਕਾਮਯਾਬ ਹੋ ਗਿਆ ਕਿ ਸਾਡੀ ਸਰਕਾਰ ਤੋੜ ਦਿੱਤੀ ਗਈ ਆ। ਫਿਰ ਉਹ ਇਸੇ ਕਰਕੇ ਉਹ ਤੀਜੀ ਟਰਮ ਲੈ ਗਿਆ। aam aadmi party ਨੂੰ ਇਸ ਗੱਠਜੋੜ ਦੇ ਵਿੱਚ ਫਾਇਦਾ ਹੀ ਫਾਇਦਾ ਹੈਗਾ। ਜਿਸ ਗੱਠਜੋੜ ਦੇ ਆਸ ਦੇ ਵਿੱਚ ਉਹਦੇ ਦਿੱਲੀ ਦੇ ਵਿੱਚ ਚਾਰ ਸੀਟਾਂ ਤੇ ਲੜ ਰਹੇ ਨੇ, ਜੇ ਚਾਰਾਂ ਚੋਂ ਦੋ ਵੀ ਜਾਂ ਇੱਕ ਵੀ ਐਮਪੀ ਜਿੱਤ ਗਿਆ ਉੱਥੇ ਫਾਇਦਾ, ਜੇ ਹਰਿਆਣੇ ਦੇ ਵਿੱਚ ਉਹਦਾ ਇੱਕ ਵੀ ਐਮਪੀ ਜਿੱਤ ਗਿਆ ਉੱਥੇ ਫਾਇਦਾ, ਜੇ ਗੁਜਰਾਤ ਦੇ ਵਿੱਚ ਇੱਕ ਵੀ ਐਮਪੀ ਜਿੱਤ ਗਿਆ, ਜਿਹੜੀ ਸੀਟ ਤੋਂ ਉਹਨੇ ਆਪਣਾ ਡਿਕਲੇਅਰ ਕਰ ਦਿੱਤਾ ਕੈਂਡੀਡੇਟ, ਉਹ ਜਿਹੜੀ ਸੀਟ ਆ ਉਹ ਕਾਂਗਰਸ ਪਾਰਟੀ ਦੇ ਬਹੁਤ ਵੱਡੇ ਲੀਡਰ ਅਹਿਮਦ ਪਟੇਲ ਦੀ ਹੁੰਦੀ ਸੀ, ਜਿਹੜਾ ਕਹਿੰਦੇ ਹੁੰਦੇ ਕਿ ਕਾਂਗਰਸ ਪਾਰਟੀ ਦਾ ਚਾਣਕਿਆ। ਉਹਨਾਂ ਦੀ ਡੈਥ ਤੋਂ ਬਾਅਦ ਉਹਦਾ ਮੁੰਡਾ ਜਾਂ ਕੁੜੀ ਟਿਕਟ ਮੰਗਦੇ ਨੇ, ਲੇਕਿਨ ਉਹ ਛਿੰਦਵਾੜਾ ਪਣ ਕਿਹੜੀ ਇੱਦਾਂ ਦੀ ਸੀਟ ਆ, ਉਹਨੇ ਅਰਵਿੰਦ ਕੇਜਰੀਵਾਲ ਪਹਿਲਾਂ ਹੀ ਆਪਣਾ ਉਹ ਕੈਂਡੀਡੇਟ ਡਿਕਲੇਅਰ ਕਰਤਾ। ਪੰਜਾਬ ਨੂੰ ਛੱਡ ਕੇ ਉਹ ਜਿੱਥੇ ਵੀ aam aadmi party ਦਾ ਇੱਕ ਵੀ ਇਸ ਗੱਠਜੋੜ ਦੇ ਵਿੱਚ ਐਮਪੀ ਜਿੱਤ ਗਿਆ, ਉਹ ਤੇ aam aadmi party ਨੂੰ ਫਾਇਦਾ। ਲੇਕਿਨ ਪੰਜਾਬ ਦੇ ਵਿੱਚ ਜੇ ਗੱਠਜੋੜ ਹੋ ਜਾਂਦਾ ਤੇ ਕਾਂਗਰਸ ਪਾਰਟੀ ਦਾ ਜ਼ਿਆਦਾ ਨੁਕਸਾਨ ਸੀ, aam aadmi party ਦਾ ਘੱਟ ਨੁਕਸਾਨ ਸੀ। ਫਿਰ ਲੋਕਾਂ ਨੇ ਸਵਾਲ ਇਹ ਕਰਨਾ ਸੀ ਕਿ ਤੁਸੀਂ ਤੇ ਮਿਲ ਗਏ ਹੋ, ਰਲ ਮਿਲ ਗਏ ਹੋ। ਜਿਵੇਂ ਪਹਿਲਾਂ aam aadmi party ਕਹਿੰਦੀ ਸੀ ਨਾ ਕਿ ਅਕਾਲੀ ਤੇ ਕਾਂਗਰਸੀ ਮਿਲੇ ਹੋਏ ਨੇ, ਫਿਰ ਹੁਣ ਕਾਂਗਰਸ ਅਕਾਲੀ ਦਲ ਤੇ ਬੀਜੇਪੀ ਨੇ ਕੀ ਕਹਿਣਾ ਹੈਗਾ ਸੀ ਕਿ ਸਾਬਤ ਹੋ ਚੁੱਕਾ aam aadmi party ਤੇ ਕਾਂਗਰਸ ਰਲ ਕੇ ਖੇਡ ਰਹੀ ਹੈ ਨਾ। ਫਿਰ ਇਦਾਂ ਦੀਆਂ ਗੱਲਾਂ ਉੱਠਣੀਆਂ ਸੀ ਔਰ ਫਿਰ ਲੋਕਾਂ ਨੇ ਵੀ ਕਹਿਣਾ ਸੀ, ਫਿਰ ਕਾਂਗਰਸੀਆਂ ਵੀ ਕਹਿਣਾ। ਹੁਣ ਕਾਂਗਰਸ ਕਹਿੰਦੇ ਕਿ ਬਾਈ ਮਹੀਨਿਆਂ 'ਚ ਕੋਈ ਕੰਮ ਨਹੀਂ ਹੋਇਆ, ਬਾਈ ਮਹੀਨਿਆਂ ਦੇ ਵਿੱਚ ਇਹਨਾਂ ਨੇ ਸਵਾਏ ਮਸ਼ਹੂਰੀਆਂ ਤੋਂ ਕੁਝ ਕੀਤਾ ਨਹੀਂ ਗਾ, ਤੇ ਫਿਰ ਉਹ ਕਿਵੇਂ ਫਿਰ ਬਾਅਦ 'ਚ ਗੱਲਾਂ ਹੁੰਦੀਆਂ। ਇਸ ਕਰਕੇ ਇਹ ਪੰਜਾਬ ਦੇ ਵਿੱਚ ਗੱਠਜੋੜ ਵਾਲਾ ਜਿਹਾ ਤਜਰਬਾ ਇਹ ਬਹੁਤਾ ਮਾੜਾ ਹੋਣਾ ਸੀ, ਕਾਂਗਰਸ ਪਾਰਟੀ ਵਾਸਤੇ ਜ਼ਿਆਦਾ ਮਾੜਾ ਹੋਣਾ ਸੀ, bhagwant mann ਵਾਸਤੇ ਘੱਟ। ਹੁਣ bhagwant mann ਨੂੰ ਪਤਾ, ਉਹ ਕਹਿੰਦੇ ਵਾਰ-ਵਾਰ ਕਹਿ ਰਹੇ ਕਿ ਆਪਾਂ ਤਾਂ ਤੇਰਾਂ ਦੀਆਂ ਤੇਰਾਂ ਜਿੱਤਣੀਆਂ, ਇੱਕ ਚੰਡੀਗੜ੍ਹ ਦੀ ਵੀ ਉਹ ਜਿੱਤ ਰਹੇ ਨੇ। ਹੁਣ ਬਹੁਤ ਸਮਾਂ ਬਹੁਤਾ ਦੂਰ ਨਹੀਂ ਹੈਗਾ, ਕਿਉਂਕਿ ਚੋਣ ਜਾਬਤਾ ਲੱਗਣ ਵਾਲਾ ਮਾਰਚ ਦੇ ਨੇੜੇ ਐਂਡ ਤੇ ਜਾ ਕੇ ਲੱਗ ਜਾਣਾ, ਤੇ ਪੰਜਾਬ ਦੇ ਵਿੱਚ ਚਰਚਾ ਹੁਣ ਤੋਂ ਹੀ ਕਿ ਸੱਤਵੇਂ ਕੀ ਗੇੜ ਦੇ ਵਿੱਚ ਮਈ ਦੇ ਵਿੱਚ ਜਿਹੜੇ ਰਿਜ਼ਲਟ ਆਉਣੇ ਹੈਗੇ ਨਾ, ਉਦੋਂ ਪਤਾ ਲੱਗ ਜਾਊਗਾ ਕਿ bhagwant mann ਨੇ ਜਿਹੜੀ ਮੂੰਹੋਂ ਬੋਲਿਆ, ਉਹ ਕਹਿੰਦੇ ਕਿ ਮੇਰੇ ਬੱਤੀ ਦੰਦ ਨੇ, ਉਹਨਾਂ ਨੇ ਜੋ ਜੋ ਕਿਹਾ ਹਾਲੇ ਤੱਕ ਪੂਰਾ। ਹੁਣ ਦੇਖਦੇ ਹਾਂ ਕਿ ਜਿਹੜੇ ਬੱਤੀ ਦੰਦਾਂ ਵਾਲੀ ਜਿਹੜੀ ਕਹਾ ਕਹਾਵਤ ਆ ਜਾਂ ਮਿੱਥ ਆ ਜਾਂ ਹੱਥ ਤੇ ਉਹਨਾਂ ਪਿੱਛੇ ਉਹਨਾਂ ਨੇ ਸਰੋਂ ਜਮਾਈ ਹੈਗੀ ਆ, ਕੀ ਇਸ ਵਾਰ ਇਹਨਾਂ ਚੋਣਾਂ 'ਚ ਕਿਉਂਕਿ ਗੱਠਜੋੜ ਨਹੀਂ ਹੋਇਆ ਤੇ ਕੀ aam aadmi party ਨੂੰ ਤੇਰਾਂ ਦੀਆਂ ਤੇਰਾਂ ਆਉਣਗੀਆਂ ਤੇ ਚੌਦ੍ਹਵੀਂ ਚੰਡੀਗੜ੍ਹ ਦੀ।
ਜੀ, ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਕਿਸਾਨੀ ਅੰਦੋਲਨ ਨਾਲ ਜੁੜੀਆਂ ਕੁਝ ਅਹਿਮ ਗੱਲਾਂ ਤੇ ਇੱਕ ਸਿਆਸੀ ਜਿਹੜੇ ਗੱਠਜੋੜ ਹੋ ਰਿਹਾ ਉਸ ਦੇ ਬਾਰੇ ਗੱਲਾਂ, ਇਸ ਦੇ ਬਾਰੇ ਅਸੀਂ ਚਰਚਾ ਕੀਤੀ ਹੈ। ਤੁਸੀਂ ਕੀ ਸੋਚਦੇ ਸਮਝਦੇ ਹੋ, ਆਪਣੀ ਰਾਏ ਸਾਂਝੀ ਕਰ ਸਕਦੇ ਹੋ। ਫਿਲਹਾਲ ਬਣੇ ਰਹੋ A B C Punjab ਦੇ ਨਾਲ।